ਕੇ ਮੁੰਡੇ ਮਾਰਦੇ,
ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਭਾਲਦਾ ਜੱਟਾਂ ਦੇ ਜੋੜੇ
ਦੋਸਤੋ, ਜਾ ਰਹੇ ਜਿਸ ਨੂੰ ਲੈ ਕੇ ਲੋਕਾਂ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਤੇ ਇੱਕ ਨਵੀਂ ਪਿਰਤ ਵੀ ਇਹਨੂੰ ਕਹਿ ਸਕਦੇ ਆ।
ਜੱਟ ਜੰਮੇ ਹਰੀਏ ਦਾ ਅੰਮ੍ਰਿਤਰਾ, ਜਿੱਥੇ ਜਾਂਦੀ ਲਾਉਂਦੀ ਰੰਗਣਾ।
ਅਸੀਂ ਇਸ ਟਾਈਮ ਸਰਦਾਰ ਜਸਵਿੰਦਰ ਸਿੰਘ ਉਰਫ ਰਾਜਾ ਮੱਲਕੇ ਉਹਨਾਂ ਦੇ ਅਸੀਂ ਗ੍ਰਹਿ ਵਿਖੇ ਪਹੁੰਚੇ ਹੈਗੇ ਆ, ਜਿੱਥੇ ਇੱਕ ਵਿਸ਼ੇਸ਼ ਪ੍ਰੋਗਰਾਮ, ਸਾਹਿਤਕ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਹੈਗਾ ਤੇ ਅਸੀਂ ਅ, ਰਾਜਾ ਮੱਲਕੇ ਨਾਲ ਗੱਲਬਾਤ ਵੀ ਕਰਾਂਗੇ, ਪਰ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ ਤੁਸੀਂ।
ਹੱਥੋਂ ਵਿਚਾਰੇ ਰਜਾਨਾ ਦਾ ਜਵਾਬ ਲਾਵੇ ਗਾਲ ਚੂਮਾ ਹੇਠਾਂ ਮਿਲਣਾ। ਧੀ ਨੂੰ ਮਾਪੇ ਲੱਗ ਕੇ ਨੇ ਜੱਟ ਸਵਾਲ ਕਰਦੇ,
ਤੁਹਾਡੇ ਸਾਹਮਣੇ ਇਸ ਟਾਈਮ ਜਿਹੜਾ ਸਾਹਿਤਕ ਪ੍ਰੋਗਰਾਮ ਜਿਹੜਾ ਉਹ ਕੀਤਾ ਜਾ ਰਿਹਾ ਜਿਹਦੇ ਵਿੱਚ ਪਿੰਡ ਦੇ ਲੋਕ ਆ ਜਿਹੜੇ ਇੱਥੇ ਆਏ ਹੋਏ ਆ ਤੇ ਉਸ ਕਵਿਤਾਵਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਸੁਣੀਆਂ ਜਾ ਰਹੀਆਂ ਹੈਗੀਆਂ ਤੇ ਇਹ ਵੱਖਰੀ ਚੀਜ਼ ਹੈ ਜਿਹੜੀ ਪਰੋਸੀ ਜਾ ਰਹੀ ਹੈਗੀ, ਕਹਿ ਸਕਦੇ ਵੀ ਇੱਕ ਵੱਖਰਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ।
ਕੇ ਮੁੰਡੇ ਮਾਰਦੇ, ਕਿੱਥੋਂ ਭਾਲਦਾ ਜੱਟਾਂ ਦੇ ਜੋੜੇ ਮੁੰਡੇ
ਤਸਵੀਰਾਂ ਤੁਹਾਡੇ ਸਾਹਮਣੇ ਹੈਗੀਆਂ ਤੇ ਅਸੀਂ ਅਹ, ਜਿਹੜੇ ਇੱਥੋਂ ਦੇ ਮੇਕ ਮਹਿਮਾਨ ਹੋਣਗੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਪੁੱਛਾਂਗੇ।
ਵਾਹ ਜੀ ਵਾਹ। ਇਹ ਸੀ ਸਾਡੇ ਬਹੁਤ ਹੀ ਵਧੀਆ ਲੇਖਕ ਮੇਜਰ ਸਿੰਘ ਜੀ ਹਰੀਏ ਵਾਲਾ।
ਤੁਸੀਂ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ, ਕਿਉਂਕਿ ਇਸ ਪ੍ਰੋਗਰਾਮ ਦੇ ਜਿਹੜੇ ਪ੍ਰਸਿੱਧ ਪੰਜਾਬੀ ਗੀਤਕਾਰ ਸਾਹਿਬ ਪੰਨ ਗੋਟਾ, ਪ੍ਰਸਿੱਧ ਪੰਜਾਬੀ ਸ਼ਾਇਰ ਚਰਨ ਲਖਾਰੀ ਤੇ ਪ੍ਰਸਿੱਧ ਗੀਤਕਾਰ ਕੁਲਦੀਪ ਕੰਡਿਆਰਾ।
ਨਸ਼ੇ ਤੇ ਬਹੁਤ ਸੋਹਣੇ ਲਫ਼ਜ਼ਾਂ ਦੇ ਨਾਲ ਇਹਨਾਂ ਨੇ ਬਿਆਨ ਕੀਤਾ ਹੈ ਕਿ ਸਾਡਾ ਸਮਾਜ ਦਿਨੋਂ ਦਿਨ ਨਿੱਘਰਦਾ ਜਾ ਰਿਹਾ ਹੈ ਔਰ ਇਸ ਦੀ ਰੋਕਥਾਮ ਲਈ ਸਾਨੂੰ ਖੁਦ ਨੂੰ ਹੀ ਉਪਰਾਲੇ ਕਰਨੇ ਪੈਣੇ।
ਤੁਸੀਂ ਬੋਰਡ ਵੇਖੋ, ਇੱਕ ਵਾਰ ਇੱਕ ਵਾਰ ਵੇਖ ਲਓ, ਜਿਹਦੇ ਵਿੱਚ ਇਹ ਵਿਸ਼ੇਸ਼ ਮਹਿਮਾਨ ਹੈਗੇ ਇਸ ਪ੍ਰੋਗਰਾਮ ਦੇ ਤੇ ਪਿੰਡ ਮੱਲਕੇ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਗਰਾਮ ਇਸ ਟਾਈਮ ਜਿਹੜਾ ਕੀਤਾ ਜਾ ਰਿਹਾ ਹੈਗਾ ਤੇ ਅਸੀਂ ਇਹਦੇ ਸੰਬੰਧ ਦੇ ਵਿੱਚ ਜਿਹੜੇ ਚਰਨ ਲਖਾਰੀ ਹੋਣੀ ਹੈ ਸਾਡੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਸਾਡੇ ਕੋਲ ਲੇਖਕ ਵੀਰ ਹੋਰ ਵੀ ਕਾਫੀ ਆਏ ਹੈ। ਅਸੀਂ ਅਸੀਂ ਸਮੇਂ ਦੀ ਨਜ਼ਾਕਤ ਵੇਖਾਂਗੇ, ਸਾਰੇ ਲੇਖਕਾਂ ਨੂੰ ਅਸੀਂ ਸਮਾਂ ਵੀ ਨਹੀਂ ਦੇ ਸਕਦੇਗੇ, ਤੇ ਕਿਰਪਾ ਕਰਕੇ ਜੇਕਰ ਕੋਈ ਲੇਖਕ ਰਹਿ ਗਿਆ ਤਾਂ ਉਹ ਇਸ ਗੱਲ ਦਾ ਮਾਈਂਡ ਨਾ ਕਰੇ।
ਤਸਵੀਰਾਂ ਜ਼ਰੂਰ ਵਿਖਾ ਦਿਆਵਾਂ, ਕਿਉਂਕਿ ਇਸ ਟਾਈਮ ਜਿਹੜਾ ਇਹ ਵਿਸ਼ੇਸ਼ ਪ੍ਰੋਗਰਾਮ ਰਾਜਾ ਮੱਲਕੇ ਵੱਲੋਂ ਆਪਣੇ ਜਿਹੜੇ ਗ੍ਰਹਿ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਹੈਗਾ ਤੇ ਉਹਨਾਂ ਵੱਲੋਂ ਵੱਖਰੇ ਵੱਖਰੇ ਜਿਹੜੇ ਪ੍ਰੋਗਰਾਮ ਆ ਪਹਿਲਾਂ ਵੀ ਜਿਹੜੇ ਕਰਾਏ ਜਾਂਦੇ ਹੁੰਦੇ ਆ ਤੇ ਉਹ ਤੁਹਾਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਤੁਸੀਂ ਇਸ ਟਾਈਮ ਰਾਜਾ ਮੱਲਕ ਦੇ ਜਿਹੜੇ ਗ੍ਰਹਿ ਦੇ ਵਿਖੇ ਪ੍ਰੋਗਰਾਮ ਸੰਬੰਧ ਉਹ ਤਸਵੀਰਾਂ ਦੇਖ ਰਹੇ ਹੋ ਤੇ ਇਹਦੇ ਸੰਬੰਧ ਅਸੀਂ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਵੀ ਇਹ ਜਿਹੜੀ ਨਵੀਂ ਨਵੀਆਂ ਪਿਰਤਾਂ ਪਾਉਣ ਦਾ ਉਹਨਾਂ ਨੇ ਕਿੱਥੋਂ ਸਿੱਖਿਆ, ਕਿਉਂਕਿ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ ਹੈਗਾ।
ਔਰ ਸਾਡੇ ਦਰਮਿਆਨ ਚਰਨ ਲਖਾਰੀ ਜੀ, ਸਾਹਿਬ ਜੀ ਪੰਜੋਟਾ ਸਾਹਿਬ ਔਰ ਕੁਲਦੀਪ ਸੈਣੀ
ਜੋ ਸਰਪੰਚ ਹੋਰ ਵੀ ਬਹੁਤ ਬਣੇ ਆ, ਪਰ ਉਹਨਾਂ ਵੱਲੋਂ ਜਿਹੜੀ ਇਸ ਤਰ੍ਹਾਂ ਦੇ ਪ੍ਰੋਗਰਾਮ ਨਹੀਂ ਕਰਵਾਏ ਗਏ ਤੇ ਜਿਹੜੀ ਇਹ ਚੀਜ਼ ਕਰਨੀ ਇਹ ਕੋਈ ਛੋਟੀ ਗੱਲ ਨਹੀਂ ਕਹਿ ਸਕਦੇ।
ਪਹੁੰਚ ਚੁੱਕੇ ਹੈ।
ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦੇਣੀਆਂ, ਲੋਕਾਂ ਨੂੰ ਚੰਗੇ ਪਾਸੇ ਲਾਉਣ ਵਾਸਤੇ ਕੋਸ਼ਿਸ਼ ਕਰਨੀ ਤੇ ਜਿਹੜੇ ਅਹ, ਕੰਡਿਆਰਾ ਹੈਗੇ, ਚਰਨ ਲਖਾਰੀ ਹੈਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਾ- ਰਾਜਾ ਮੱਲਕੇ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਵੱਲੋਂ ਵੱਖਰੇ ਪ੍ਰੋ- ਪ੍ਰੋਗਰਾਮ ਜਿਹੜੇ ਕੀਤੇ ਜਾ ਰਹੇ ਹੈਗੇ ਆ। ਤੇ ਸਭ ਤੋਂ ਪਹਿਲਾਂ ਮੈਂ ਰਾਜਾ ਮੱਲਕੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਉਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਜਿਹੜਾ ਲਿਖਿਆ ਗਿਆ, ਕਿਉਂਕਿ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਸਾਡੀਆਂ ਵੇਖ ਰਹੇ ਹੈਗੇ ਆ। ਮੈਂ ਅਹ, ਅਹ, ਜਸਵਿੰਦਰ ਸਿੰਘ ਜੀ, ਕਹਿੰਦੇ ਵੀ ਜਦੋਂ ਤੋਂ ਤੁਸੀਂ ਸਰਪੰਚ ਬਣੇ ਆ, ਤੁਹਾਡੀ ਵਾਈਫ ਭਾਵੇਂ ਸਰਪੰਚ ਬਣੀ ਆ ਹਰਵਿੰਦਰ ਕੌਰ, ਪਰ ਕਿਉਂਕਿ ਹਮੇਸ਼ਾ ਹਮੇਸ਼ਾ ਜਦੋਂ ਵੀ ਕੋਈ ਅ, ਸਰਪੰਚ ਬਣਦਾ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਚੰਗਾ ਕਰਾਂ, ਪਰ ਤੁਸੀਂ ਵੱਖਰਾ ਹੀ ਕਰਦੇ ਆ ਜਦੋਂ ਤੁਸੀਂ ਆਏ ਹੈਗੇ ਆ। ਜੇ ਉਦਾਹਰਨ ਦੇ ਤੌਰ 'ਤੇ ਗੱਲ ਕਰੀਏ, ਜਦੋਂ ਤੁਸੀਂ ਸਰਪੰਚ ਬਣ ਗਏ, ਸ਼ਹਿਰ ਪਿੰਡ ਵਿੱਚ ਵੜੇ ਤੇ ਤੁਸੀਂ ਇੱਕ ਮੈਂ ਵੀਡੀਓ ਵਾਇਰਲ ਹੋਈ ਤੁਹਾਡੀ ਵੇਖੀ ਸੀ, ਜਿਹਦੇ ਵਿੱਚ ਤੁਸੀਂ ਇੱਕ ਉਹ ਸਟਿੰਗ ਨਾਂ ਦਾ ਇੱਕ ਜਿਹੜਾ ਠੰਡਾ ਲੋਕ ਦੁਕਾਨਾਂ ਤੋਂ ਲੈ ਕੇ ਪੀਂਦੇ ਸੀਗੇ, ਤੁਸੀਂ ਕਿਉਂਕਿ ਨਸ਼ੇ ਦੀ ਸ਼ੁਰੂਆਤ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਬਰਾੜ ਸਾਹਿਬ, ਤੁਸੀਂ ਜਦੋਂ ਵੀ ਨਿੱਕੇ ਸੱਦੇ ਤੇ ਉਦੋਂ ਹੀ ਪਹੁੰਚਦੇ ਆ ਨਾ। ਅੱਜ ਤਾਂ ਤੁਸੀਂ ਅਣਦੱਸੇ ਟਾਈਮ ਤੇ ਆ ਗਏ, ਆਏ ਵੀ ਛੁੱਟੀ ਵਾਲੇ ਦਿਨ, ਤੁਹਾਡਾ ਡਬਲ ਧੰਨਵਾਦ ਆ। ਤੇ ਦੂਜੀ ਗੱਲ ਆ ਜਿਹੜੀ ਬਾਈ ਜੀ, ਪਹਿਲੇ ਦਿਨ ਤੋਂ ਇਹ ਸੋਚ ਲੈ ਕੇ ਚੱਲੇ ਸੀ ਅਸੀਂ ਪਿੰਡ ਨੂੰ ਸੁਧਾਰਨ ਦੀ। ਅਸੀਂ ਨਸ਼ੇ ਦੇ ਕੰਮ ਪਹਿਲਾਂ ਹੀ ਕਰ ਰਹੇ ਸੀ, ਸਰਪੰਚ ਬਣਨ ਤੋਂ ਪਹਿਲਾਂ ਅਸੀਂ ਵੀਹਾਂ ਮੁੰਡਿਆਂ ਨੂੰ ਆਲਰੇਡੀ ਨਸ਼ਾ ਛੁਡਾ ਚੁੱਕੇ ਸੀ। ਅੱਜ ਬਾਈ ਜੀ ਨਸ਼ੇ ਦੀ ਗੱਲ ਕਰੀਏ, ਸਾਡੇ ਪਿੰਡ ਦਾ ਇਹ ਰਿਕਾਰਡ ਹੈ, ਇੱਕ ਬੰਦਾ ਵੀ ਚਿੱਟਾ ਨਹੀਂ ਵੇਚਦਾ ਸਾਡੇ, ਨਾ ਕੋਈ ਗੋਲੀਆਂ ਵੇਚਦਾ। ਜਿਹੜੀ ਸਟੈਂਗ ਵਾਲੀ ਗੱਲ ਆ, ਉਹ ਨਾ ਮੈਂ ਇਲੈਕਸ਼ਨ ਦੇ ਵਿੱਚ ਇੱਕ ਦਿਨ ਦੁਪਹਿਰ ਦਾ ਟਾਈਮ ਢਾਈ ਤਿੰਨ ਵਜੇ ਤੇ ਬਹੁਤ ਮਤਲਬ ਹੰਬੇ ਫੀਲ ਕਰ, ਟਾਇਰਡ ਫੀਲ ਕਰਦੇ ਆਪਦੇ ਆਪ ਨੂੰ। ਤੇ ਮੈਂ ਉੱਥੇ ਮੁੰਡਾ ਸਾਡਾ ਦੋਸਤ ਆ ਤੇ ਉਹਦੇ ਕੋਲੇ ਬੈਠੇ ਤੇ ਉਹ ਕਹਿੰਦਾ ਤੈਨੂੰ ਮੈਂ ਐਨਰਜੀ ਡਰਿੰਕ ਦਿੰਦਾ। ਮੈਂ ਭਾਈ ਐਨਰਜੀ ਡਰਿੰਕ ਪੀ ਲਈ, ਚਾਹ ਚੂਹ ਪੀ ਲਈ ਥੋੜ੍ਹੇ ਟਾਈਮ ਬਾਅਦ ਮੈਂ ਤਾਂ ਸ਼ਾਮ ਤੱਕ ਪਤਾ ਹੀ ਨਹੀਂ ਕਿੱਥੇ ਫਿਰਦੇ ਰਹੇ। ਪਰ ਉੱਦਾਂ ਹੀ ਉੱਦਾਂ ਹੀ ਗੱਲ ਕਰ ਲਈ, ਮੈਂ ਕਿਹਾ ਇਹਦਾ ਬੱਚੇ ਛੋਟੇ ਛੋਟੇ ਪੀਂਦੇ ਆ ਜੀ ਉਹਨੂੰ, ਵੱਡੀ ਪ੍ਰੋਬਲਮ ਇੱਥੇ ਹੀ ਆ ਵੀ ਉਹਦੇ ਵੱਲ ਧਿਆਨ ਦੇਣ ਦੀ ਲੋੜ ਆ, ਵੀ ਉਹ ਬੰਦ ਕਰਨੀ ਪੈਣੀ ਆ, ਉਹ ਨਸ਼ੇ ਦੀ ਸ਼ੁਰੂਆਤ ਆ, ਤਾਂ ਕਰਕੇ ਅਸੀਂ ਉਹ ਆਪਦੇ ਪਿੰਡ ਤੋਂ ਕਰੀਏ ਪਹਿਲਾਂ।
ਮਤਲਬ ਤੁਸੀਂ ਇੱਕ ਤਰ੍ਹਾਂ ਐਕਸਪੈਰੀਮੈਂਟ ਕੀਤਾ, ਉਸ ਤੋਂ ਬਾਅਦ ਵਿੱਚ ਤੁਸੀਂ ਉਹ 'ਤੇ ਐਕਸ਼ਨ ਲਿਆ।
ਬਿਲਕੁਲ ਜੀ ਬਿਲਕੁਲ। ਤੇ ਬਾਕੀ ਇਹ ਵੀ ਆ ਵੀ ਦੁਕਾਨਦਾਰ ਨੂੰ ਅਸੀਂ ਇਹ ਕਿਹਾ ਵੀ ਬਾਈ ਜਿੰਨੇ ਤੇਰੇ ਕੋਲੇ ਪਏ ਆ ਉਹਦੇ ਅਸੀਂ ਨਗਦ ਰੁਪਈਏ ਦਿੱਤੇ, ਇਹਨੇ ਵੀ ਉਹਦਾ ਵੀ ਵਿਚਾਰੇ ਗਰੀਬ ਦਾ ਕੋਈ ਨੁਕਸਾਨ ਹੋ ਜੇ ਤਾਂ ਰੁਪਈਏ ਦੇ ਕੇ। ਤੇ ਪਰ ਉਹਨੂੰ ਇਹ ਬੇਨਤੀ ਜ਼ਰੂਰ ਕਰੀਏ ਵੀ ਬਾਈ ਬੇਨਤੀ ਹੈ ਤੈਨੂੰ ਹੱਥ ਬੰਨ੍ਹ ਕੇ ਵੀ ਗਾਂਹ ਨੂੰ ਨਾ ਲੈ ਕੇ ਆਈਂ, ਸਾਡੇ ਹੁਣ ਜਮਾਂ ਨਹੀਂ ਸਟਿੰਗ ਲੈ ਕੇ ਆਉਂਦਾ ਕੋਈ।
ਅੱਛਾ, ਇਹ ਇਹ ਅ, ਦਰਸ਼ਕੋ ਵੇਖੋ ਕਿੱਡਾ ਵੱਡਾ ਸੁਨੇਹਾ ਕਹਿ ਸਕਦੇ ਆ, ਕਿਉਂਕਿ ਆਪਦੀ ਜੇਬ ਦੇ ਵਿੱਚੋਂ ਪੈਸਾ ਖਰਚ ਕਰਕੇ ਦੁਕਾਨਦਾਰ ਦਾ ਜਿਹੜਾ ਘਾਟਾ ਵੀ ਪੂਰਾ ਕੀਤਾ ਤੇ ਉਹਨੂੰ ਅਗਾਹ ਵੀ ਕੀਤਾ ਅੱਗੇ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ। ਮੈਂ ਹੋਰ ਸਰਪੰਚਾਂ ਨੂੰ ਬੇਨਤੀ ਕਰੂੰਗਾ, ਜਿਹੜੇ ਸਟਿੰਗ ਵਰਗੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨੂੰ ਤੁਸੀਂ ਪਿੰਡਾਂ 'ਚੋਂ ਬੰਦ ਕਰਵਾ ਸਕਦੇ, ਕੋਈ ਵੱਡੀ ਗੱਲ ਨਹੀਂ। ਦੂਸਰਾ ਤੁਸੀਂ ਵਿਲੱਖਣ ਕੰਮ ਇਹ ਕੀਤਾ ਵੀ ਅੱਜ ਤੁਸੀਂ ਸਾਹਿਤਕ ਪ੍ਰੋਗਰਾਮ ਆਪਦੇ ਘਰ ਰੱਖਿਆ, ਕਿਉਂਕਿ ਅ, ਕਦੇ ਸਰਪੰਚਾਂ ਤੋਂ ਸੁਣਿਆ ਨਹੀਂ ਸੀ ਵੀ ਸਾਹਿਤਕ ਪ੍ਰੋਗਰਾਮ ਰੱਖਣਗੇ, ਤੇ ਇਹ ਵੀ ਇੱਕ ਤਰ੍ਹਾਂ ਦਾ ਸੇਧ ਵਾਲੀ ਗੱਲ ਕਰ ਸਕਦੇ ਹਾਂ, ਬੱਚਿਆਂ ਨੂੰ ਲੋਕਾਂ ਨੂੰ ਇਸ ਪਾਸੇ ਲਾਉਣਾ, ਇਹ ਕਿਵੇਂ ਦਿਮਾਗ 'ਚ ਆਇਆ?
ਇਹ ਨਾ ਬਾਈ ਜੀ ਆਏ ਦਿਨ ਅਸੀਂ ਅਮ, ਵੈਸੇ ਮੇਰੇ ਬ੍ਰਦਰ ਦਾ ਚਾਚਾ ਦਾ ਲੜਕਾ, ਉਹਨੂੰ ਥੋੜ੍ਹਾ ਸ਼ੌਂਕ ਆ, ਉਹ ਇਸ ਲਾਈਨ 'ਚ ਹੈਗਾ ਤੇ ਮੇਰੇ ਕੋਲੇ ਆਉਂਦੇ ਰਹਿੰਦੇ। ਮੇਰੇ ਕੋਲੇ ਹਰ ਫੀਲਡ 'ਚੋਂ ਇੱਕ ਮੁੰਡਾ ਸਾਡਾ ਰਾਣਾ ਵਕੀਲ, ਉਹ ਬਹੁਤ ਵਧੀਆ ਲੱਗਦਾ ਜੀ, ਉਹਨਾਂ ਨਾਲ ਡਿਸਕਸ ਹੁੰਦੀ ਰਹਿੰਦੀ ਹੈ ਮੇਰੀ। ਅਸੀਂ ਨਾ ਇੱਕ ਦਿਨ ਸਕੂਲ ਦੇ ਵਿੱਚ ਗਏ ਬਾਈ ਜੀ, ਉੱਥੇ ਗੱਲ ਚੱਲ ਪਈ ਟੀਚਰਾਂ ਨੂੰ, ਮੈਂ ਕਿਹਾ ਯਾਰ ਵੀ ਸਟੱਡੀ ਦਾ ਮਿਆਰ ਬਹੁਤ ਗਿਆ ਚੱਲਿਆ, ਆਪਾਂ ਕਹਿ ਨਹੀਂ ਸਕਦੇ ਵੀ ਜਿਵੇਂ ਹੁਣ ਸਾਰੇ ਦੇ ਸਾਰੇ ਪਾਸ, ਉਹ ਵੀ ਹੋਰ ਸਿਸਟਮ ਬਾਹਲਾ ਡਾਊਨ ਹੋ ਗਿਆ ਸਟੱਡੀ ਦਾ। ਅਸੀਂ ਉਹਨਾਂ ਨੂੰ ਇਹ ਗੱਲ ਕਹੀ, ਅਸੀਂ ਕਿਹਾ ਕਿਵੇਂ ਕਰ ਆਪਣੇ ਆਪਣੇ ਟਾਈਮ ਦੇ ਵਿੱਚ ਪਹਿਲਾਂ ਟੀਚਰਾਂ ਨੇ ਕਿਹਾ, ਉੱਥੇ ਗੱਲ ਚੱਲਦੀ ਚੱਲਦੀ ਚੱਲ ਪਈ ਵੀ ਆਪਾਂ ਪਹਾੜੇ ਬੋਲਦੇ ਹੁੰਦੇ ਸੀ, ਸਾਰੀ ਕਲਾਸ ਬੋਲਦੀ ਹੁੰਦੀ ਸੀ। ਫਿਰ ਗੱਲ ਚੱਲਦੀ ਚੱਲਦੀ ਵੀ ਯਾਰ ਛੋਟੇ ਸਕੂਲ 'ਚ ਆਪਾਂ ਫੱਟੀਆਂ ਲਾਉਂਦੇ, ਅਸੀਂ ਹੁਣ ਉਹ ਸ਼ੁਰੂ ਕਰ ਰਹੇ ਹਾਂ ਪਿੰਡ ਛੋਟੇ ਸਕੂਲ ਦੇ ਵਿੱਚ ਆਪਦੇ ਵੱਲੋਂ ਫੱਟੀਆਂ ਸਲੇਟਾਂ। ਮਤਲਬ ਜੇ ਆਪਾਂ ਉਹਨਾਂ ਚੀਜ਼ਾਂ ਨਾਲ ਜੁੜਾਂਗੇ ਤਾਂ ਤਾਂ ਹੀ ਕੁਛ ਕਰ ਸਕਦੇ। ਇਹੀ ਸਾਹਿਤ ਆ ਵੀ ਆਪਾਂ ਪਹਿਲਾਂ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਸੀ, ਆਪਣੇ ਲੋਕ ਕਿਤਾਬਾਂ ਪੜ੍ਹਦੇ ਸੀ, ਕਵਿਤਾਵਾਂ ਸੁਣਦੇ ਸੀ। ਤੁਸੀਂ ਬਰਾੜ ਸਾਹਿਬ ਪੜ੍ਹਿਆ ਆਪਦੀ ਲਾਈਫ ਦੇ ਵਿੱਚ, ਕਿੰਨੀਆਂ ਵਧੀਆ ਕਵਿਤਾਵਾਂ ਹੁੰਦੀਆਂ ਹੈ ਨਾ, ਹਿਸਟਰੀਆਂ ਹੁੰਦੀਆਂ ਸੀ। ਇਹ ਚੀਜ਼ਾਂ ਨਾਲ ਆਪਾਂ ਨੂੰ ਜੋੜਨਾ ਹੀ ਪੈਣਾ, ਇਸ ਕਰਕੇ ਹੀ ਉਪਰਾਲਾ ਕਰਿਆ ਅਤੇ ਨਾਲ ਸੁਨੇਹਾ ਦਿੰਦੇ ਹਾਂ ਪੂਰੇ ਹਲਕੇ ਦੇ ਸਰਪੰਚਾਂ ਨੂੰ। ਕੋਈ ਬਹੁਤਾ ਵੱਡਾ ਖਰਚਾ ਵੀ ਨਹੀਂ, ਬਾਕੀ ਜੇ ਕੋਈ ਕਹੂਗਾ ਅਸੀਂ ਹਾਜ਼ਰ ਹਾਂ ਜਦੋਂ ਮਰਜ਼ੀ, ਜੇ ਕਿਸੇ ਨੇ ਪ੍ਰੋਗਰਾਮ ਕਰਾਉਣਾ ਹੋਵੇ, ਕੋਈ ਖਰਚੇ ਦੀ ਗੱਲ ਹੋਵੇ, ਸਾਨੂੰ ਜਦੋਂ ਮਰਜ਼ੀ ਆਵਾਜ਼ ਮਾਰੇ ਕੋਈ ਵੀ ਸਰਪੰਚ, ਅਸੀਂ ਹਾਜ਼ਰ ਹੋਵਾਂਗੇ। ਅਸੀਂ ਕਹਿੰਦੇ ਵੀ ਇਹੋ ਜਿਹੇ ਪ੍ਰੋਗਰਾਮ ਕਰਾਉਣੇ ਚਾਹੀਦੇ ਆ ਜੇ ਆਪਾਂ ਬੱਚਿਆਂ ਨੂੰ ਜੋੜਨਾ ਤਾਂ ਜੀ।
ਬਿਲਕੁਲ, ਅ, ਜਿਵੇਂ ਰਾਜਾ ਜੀ ਨੇ ਦੱਸਿਆ ਹੈਗਾ ਵੀ ਜਿਹੜੇ ਅ, ਸਰਪੰਚਾਂ ਨੂੰ ਵੱਖਰਾ ਪ੍ਰੋਗਰਾਮ ਜ਼ਰੂਰ ਕਰਾਉਣਾ ਚਾਹੀਦਾ, ਕਿਉਂਕਿ ਜਿਹੜੀ ਲੋਕਾਂ ਨੂੰ, ਬੱਚਿਆਂ ਨੂੰ ਸੇਧ ਮਿਲੇ, ਕਿਉਂਕਿ ਜੇ ਅਗਰ ਕੋਈ ਲਿਖਤ ਵਾਲੇ ਪਾਸੇ ਪੈਂਦਾ ਜਾਂ ਪੜ੍ਹਨ ਵਾਲੇ ਪ- ਪਾਸੇ ਪੈਂਦਾ ਤਾਂ ਮੇਰਾ ਖਿਆਲ ਚੰਗਾ ਸੁਨੇਹਾ ਜਾਂਦਾ ਹੈਗਾ। ਸਰਪੰਚ ਸਾਹਿਬ, ਤੁਸੀਂ ਇੱਕ ਕੰਮ ਹੋਰ ਚੰਗਾ ਕੀਤਾ ਜਿਹੜਾ ਅ, ਖਾਸ ਕਰਕੇ ਪਿੰਡਾਂ ਦੇ ਵਿੱਚ ਸਾਡੀਆਂ ਸੁਸਾਇਟੀਆਂ ਹੈਗੀਆਂ, ਜਿਹਦੇ ਵਿੱਚ ਧੜੇਬਾਜ਼ੀ ਕਰਕੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਬੜਾ ਕੁਝ ਦੇਖਿਆ ਵੀ ਇਲੈਕਸ਼ਨਾਂ ਕਰਾਉਣ ਨੂੰ ਲੈ ਕੇ ਬੜਾ ਕੁਛ ਹੋਇਆ, ਪੁਲਿਸ ਨੂੰ ਜਾਣਾ ਪਿਆ। ਅਤੇ ਹਾਲਾਂਕਿ ਇਸ ਸੁਸਾਇਟੀਆਂ ਦੇ ਵਿੱਚ ਸਿਰਫ ਤੇ ਸਿਰਫ ਇੱਕ ਜ਼ਿਮੀਂਦਾਰਾਂ ਨਾਲ ਸੰਬੰਧਿਤ ਇੱਕ ਅਦਾਰਾ ਹੈਗਾ, ਤੁਸੀਂ ਉੱਥੇ ਵੀ ਆ ਕੇ ਬੜੀ ਇੱਕ ਪਹਿਲ ਕੀਤੀ ਕਿ ਵੀ ਜ਼ਿਮੀਂਦਾਰਾਂ ਅਦਾਰਾਂ ਨੂੰ ਆਪਾਂ ਮੁਕਤ ਕਰੀਏ ਸਿਆਸੀ ਧਿਰਾਂ ਤੋਂ ਅਤੇ ਉੱਥੇ ਆਪਾਂ ਆਪ ਦਾ ਮਤਲਬ ਕੋਈ ਵੀ ਅ, ਬੰਦਾ ਚੁਣੀਏ। ਇਹ ਅ, ਸਾਰਾ ਕੁਛ ਤੁਹਾਨੂੰ ਕਰਨ ਦੇ ਵਿੱਚ ਮੇਰੇ ਖਿਆਲ ਪਰੇਸ਼ਾਨੀ ਵੀ ਆਈ ਹੋਊਗੀ, ਇਹਦੇ ਬਾਰੇ ਦੱਸੋ।
ਅਸੀਂ ਗੱਲ ਪਰੇਸ਼ਾਨੀ ਤਾਂ ਆਈ ਆ, ਕਿਉਂ ਜਿਹੜੇ ਪੁਰਾਣੇ ਬੰਦੇ, ਪੁਰਾਣੇ ਲੀਡਰਸ਼ਿਪ ਹੁੰਦੀ ਹੈ, ਜਿਹਨਾਂ ਦੇ ਕਬਜ਼ੇ ਕਰੇ ਉਹਨੂੰ ਛੱਡਣੇ ਬਹੁਤ ਔਖੇ ਹੋ ਜਾਂਦੇ ਆ। ਕਿਉਂ ਜਿਹੜੇ ਅਸੀਂ ਆਮ ਘਰਾਂ ਤੋਂ ਬੱਚੇ ਉੱਠੇ ਆ, ਹੈ ਨਾ, ਜਦੋਂ ਅਸੀਂ ਇਹ ਗੱਲਾਂ ਕਹਿੰਦੇ ਹਾਂ, ਸਾਰਾ ਨੌਜਵਾਨ ਨੌਜਵਾਨ ਵਰਗ ਇਹੀ ਚਾਹੁੰਦਾ ਵੀ ਸਾਰਾ ਪਿੰਡ ਇਕੱਠਾ ਹੋ ਕੇ ਚੱਲੇ, ਜਿਹੜੇ ਪਹਿਲਾਂ ਧੜੇ ਬਣੇ ਸੀ ਉਹ ਨਾਮ ਬਣਨ। ਇਸੇ ਕਰਕੇ ਸੁਸਾਇਟੀ ਦੀ ਜਿਹੜੀ ਚੋਣ ਆ, ਅਸੀਂ ਪਹਿਲੇ ਦਿਨ ਤੋਂ ਕਹਿੰਦੇ ਵੀ ਚੋਣ ਹੋ ਜਾਣ ਦਿਓ। ਅਸੀਂ ਨਹੀਂ ਕਹਿੰਦੇ ਸਾਡਾ ਬੰਦਾ ਪ੍ਰਧਾਨ ਬਣਾਓ, ਅਸੀਂ ਨਹੀਂ ਕਹਿੰਦੇ ਕੌਣ, ਜਿਹੜਾ ਬੰਦਾ ਯੋਗ ਆ, ਜਿਹੜਾ ਖੇਤੀਬਾੜੀ ਨਾਲ ਜੁੜਿਆ, ਪੜ੍ਹਿਆ ਲਿਖਿਆ, ਜਿਹਨੂੰ ਸੰਦਾਂ ਬਾਰੇ ਨੌਲੇਜ ਆ, ਜਿਹੜਾ ਲੋਕਾਂ 'ਚ ਵਿਚਰਦਾ, ਛੋਟੇ ਕਿਸਾਨਾਂ 'ਚ, ਉਹ ਬੰਦੇ ਨੂੰ ਆਪਾਂ ਪ੍ਰਧਾਨ ਬਣਾਈਏ। ਅਤੇ ਉਹੀ ਬਣਾਇਆ ਸੀ, ਪਰਮਿੰਦਰ ਨੂੰ ਬਣਾਇਆ ਸੀ। ਅਤੇ ਪੰਜਾਹ ਕਿੱਲਿਆਂ ਦੀ ਖੇਤੀ ਕਰਦਾ, ਦੋ ਟਰੈਕਟਰ ਆ ਅਤੇ ਆਮ ਲੋਕਾਂ ਦੇ ਵਿੱਚ ਵਿਚਰਨ ਵਾਲਾ। ਇਹ ਨਹੀਂ ਗਾ ਵੀ ਜਿਵੇਂ ਸਾਡੇ ਲੀਡਰਾਂ ਦੇ ਘਰਾਂ 'ਚ ਜਾ ਵੜੋ ਅਤੇ ਅਗਲੇ ਦੋ ਦੋ ਘੰਟੇ ਪੱਗ ਬੰਨ੍ਹਦੇ ਨਹੀਂ ਬਾਹਰ ਆਉਂਦੇ ਜਿਹੜੇ ਪ੍ਰਧਾਨ ਬਣਦੇ ਆ। ਇਹ ਗੱਲ ਨਹੀਂ, ਇਹਨੂੰ ਜਦੋਂ ਮਰਜ਼ੀ ਕੋਈ ਆਵਾਜ਼ ਦੇਵੇ, ਛੋਟੇ ਤੋਂ ਛੋਟੇ ਕਿਸਾਨਾਂ ਨੂੰ ਦੇ ਵਿੱਚ ਆਪ ਵਿਚਰਦਾ।
ਮਤਲਬ ਤੁਸੀਂ ਕੋਈ ਪਾਰਟੀ ਪੱਧਰ ਦਾ ਮਸਲਾ ਨਹੀਂ ਗਾ, ਇਹ ਇੱਕ ਆਮ ਲੋਕਾਂ ਦਾ ਮਸਲਾ ਸੀ ਜਿਹੜਾ ਤੁਸੀਂ ਹੱਲ ਕੀਤਾ।
ਬਿਲਕੁਲ ਜੀ, ਅਸੀਂ ਪਾਰਟੀ ਪੱਧਰ ਦਾ ਰੱਖਿਆ ਹੀ ਨਹੀਂ ਜੀ, ਸਾਰੀਆਂ ਪਾਰਟੀਆਂ ਦੇ ਮੁੰਡੇ ਆ ਅਤੇ ਯੰਗ ਮੁੰਡੇ ਜ਼ਿਆਦਾ ਰੱਖੇ ਅਸੀਂ ਇਹਦੇ ਵਿੱਚ। ਪੰਚਾਇਤ ਦੇ ਵਿੱਚ ਵੀ ਸਾਡੀ ਸਾਰੀ ਪੰਚਾਇਤ ਤਕਰੀਬਨ ਹੀ ਯੰਗ ਆ, ਸਾਡੇ ਮੈਂਬਰ ਵੀ ਯੰਗ ਬਣੇ ਹੋਏ ਆ। ਅਤੇ ਅਸੀਂ ਇਹ ਇੱਕ ਐਕਸਪੈਰੀਮੈਂਟ ਵੀ ਕਰਕੇ ਵੇਖਣਾ ਚਾਹੁੰਦੇ ਹਾਂ ਵੀ ਹਰ ਥਾਂ ਕਹਿੰਦੇ ਯਾਰ ਨਹੀਂ, ਹੁਣ ਨੌਜਵਾਨ ਪੀੜ੍ਹੀ ਨੂੰ ਮੂਹਰੇ ਆਉਣਾ ਚਾਹੀਦਾ, ਵੀ ਦੇਖਦੇ ਹਾਂ ਕਿੱਥੋਂ ਤੱਕ ਇਹਦਾ ਆਪਾਂ ਨੂੰ ਫਾਇਦਾ ਹੁੰਦਾ। ਬਾਕੀ ਕੋਸ਼ਿਸ਼ ਹੈ ਸਾਡੀ ਵੀ ਅਸੀਂ ਕੋਈ ਨਾ ਕੋਈ ਵੱਖਰਾ ਹੀ ਕਰਾਂਗੇ।
ਤਾਂ ਜੇ ਤੁਸੀਂ ਅ, ਕੈਨੇਡਾ ਛੱਡ ਕੇ, ਵੱਡਾ ਕਾਰੋਬਾਰ ਛੱਡ ਕੇ ਤੁਸੀਂ ਕਹਿੰਦੇ ਵੀ ਲੋਕਾਂ ਦੀ ਸੇਵਾ ਕਰਨ ਦਾ ਇੱਕ ਮਨ ਤਹੱਈਆ ਕਰ ਲਿਆ ਹੈ ਨਾ, ਵੀ ਆਪਦੇ ਪਿੰਡ ਤੋਂ ਨਾਲ ਨਾਲ ਤੁਸੀਂ ਆਂਢੀ ਗੁਆਂਢੀਆਂ ਦੇ ਵੀ ਕਹਿੰਦੇ ਵੀ ਅਸੀਂ ਉਹਨਾਂ ਦੀ ਹੈਲਪ ਕਰਾਂਗੇ, ਚੰਗੇ ਪਾਸੇ ਲੈ ਕੇ ਜਾਵਾਂਗੇ ਅਤੇ ਅਸੀਂ ਅ, ਆਪਦੇ ਪਿੰਡਾਂ ਨੂੰ ਅਤੇ ਨਸ਼ਾ ਮੁਕਤ ਕਰਾਂਗੇ, ਹੈ ਨਾ। ਅਤੇ ਜਿਹੜਾ ਅ, ਖਾਸ ਕਰਕੇ ਡਿਵੈਲਪਮੈਂਟ ਦੀ ਹੁੰਦੀ ਪਿੰਡਾਂ ਦੇ ਵਿੱਚ, ਉੱਥੇ ਡਿਵੈਲਪਮੈਂਟ ਇਸ ਕਰਕੇ ਰੁਕ ਜਾਂਦੀ ਹੈ, ਉੱਥੇ ਧੜੇਬਾਜ਼ੀਆਂ ਬਣ ਜਾਂਦੀਆਂ। ਇਹ ਚੀਜ਼ ਨੂੰ ਲੈ ਕੇ ਤੁਹਾਡਾ ਕੀ ਸੁਨੇਹਾ?
ਸੁਨੇਹਾ ਤਾਂ ਪਹਿਲਾਂ ਤਾਂ ਕੈਨੇਡਾ ਛੱਡਣ ਦਾ ਇਹ ਆ, ਜਦੋਂ ਮੈਂ ਦੋ ਹਜ਼ਾਰ ਬਾਰਾਂ 'ਚ ਗਿਆ ਅਤੇ ਦੋ ਹਜ਼ਾਰ ਬਾਰਾਂ ਤੋਂ ਜਾ ਕੇ ਮੈਂ ਕੋਈ ਇਹੋ ਜਿਹਾ ਇੱਕ ਦਿਨ ਵੀ ਨਹੀਂ ਗਾ ਜਿੱਦੇ ਮੈਂ ਵੀ ਕਦੇ ਕੰਮ ਤੋਂ ਰਹਿ ਗਏ ਹੋਈਏ, ਜਾਂ ਵਾਈਫ ਨੇ ਮੇਰੇ ਨੇ ਡਬਲ ਪਹਿਲਾਂ ਜੋਬ ਕਰੀ ਆ ਜੀ। ਮੈਨੂੰ ਬੈਨੀਫਿਟ ਇਹ ਹੋ ਗਿਆ ਜੀ, ਮੇਰੇ ਬੱਚੇ ਵੱਡੇ ਸੀ ਉੱਥੇ ਜਾ ਕੇ। ਜਦੋਂ ਬੱਚੇ ਵੱਡੇ ਸੀ ਤਾਂ ਉਹਨਾਂ ਨੇ ਨਾਲ ਦੀ ਨਾਲ ਉੱਥੋਂ ਵਾਲੀਆਂ ਚੀਜ਼ਾਂ, ਜਿਵੇਂ ਮੈਂ ਦਸਵੀਂ ਸੀ ਬੇਟਾ ਮੇਰਾ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੈਂ ਪਹਿਲਾ ਟਰੱਕ ਪਾਇਆ ਉੱਥੇ, ਤੇ ਉਦੋਂ ਬਾਅਦ ਪਿਛਾਂਹ ਮੁੜ ਕੇ ਨਹੀਂ ਦੇਖਿਆ। ਮੈਨੂੰ ਥੋੜ੍ਹੀ ਜਿਹੀ ਇੰਗਲਿਸ਼ ਦੀ ਪ੍ਰੋਬਲਮ ਸੀ, ਡੀਲ ਬੇਟੇ ਨੇ ਹੀ ਕਰਨੀ ਸਾਰੀ ਗੋਰਿਆਂ ਨਾਲ। ਤੇ ਮੈਨੂੰ ਲੱਗਦਾ ਵੀ ਅਸੀਂ ਚਾਲੀਆਂ ਟਰੱਕਾਂ ਤੋਂ, ਜਦੋਂ ਮੈਂ ਪਿਛਲੀ ਵਾਰ ਵੀਹ ਕੁ ਦਿਨ ਗਿਆ, ਉਦੋਂ ਮੈਂ ਥੋੜ੍ਹੇ ਟਰੱਕ ਢਾਹ ਗਿਆ ਤੇ ਚਾਲੀਆਂ ਪੰਤਾਲੀਆਂ ਟਰੱਕਾਂ ਦੇ ਜਾ ਵੜੇ ਸੀ ਅਸੀਂ।
ਮਤਲਬ ਤੁਸੀਂ ਇੰਨੀ ਉਹ ਕਹਿੰਦੇ ਕੰਮ ਕੀਤਾ ਤੁਸੀਂ ਆਪਦੇ ਦਿਮਾਗ ਨਾਲ ਚੱਲੇ।
ਬਿਲਕੁਲ ਜੀ, ਬਿਲਕੁਲ। ਬਾਕੀ ਨਾ ਇੱਕ ਥੋੜ੍ਹੀ ਜਿਹੀ ਹੈਬਿਟ ਆ ਬਰਾੜ ਸਾਹਿਬ, ਅਸੀਂ ਰਿਸਕ ਲੈ ਲੈਂਦੇ ਹਾਂ। ਅਸੀਂ ਕਹਿੰਦੇ ਕੋਈ ਨਹੀਂ ਹੋ ਜੂਗਾ ਯਾਰ, ਤੇ ਕਰਦਾ ਪਰਮਾਤਮਾ ਹੀ ਆ। ਸੀ ਦਾ ਜੇ ਸੋਚੀਏ ਤਾਂ ਸਾਡੇ ਤੇ ਐਕਸਪੈਰੀਮੈਂਟ ਵੀ ਹੋਇਆ, ਸਰਪੰਚੀ ਵਾਲਾ ਵੀ ਸਾਡੇ ਤੇ ਐਕਸਪੈਰੀਮੈਂਟ ਹੀ ਹੋਇਆ ਸਾਨੂੰ ਮਿੱਟੀ ਕਰਨ ਦੀ ਖਾਤਰ, ਪਰ ਅਸੀਂ ਰੱਬ ਨੂੰ ਮੰਨ ਕੇ ਚੱਲੇ ਸੀਗੇ ਤੇ ਕੋਈ ਨਹੀਂ, ਪਰਮਾਤਮਾ ਨੇ ਕਾਮਯਾਬ ਕਰਨਾ ਤੇ ਕਰਿਆ ਜੀ।
ਜਦੋਂ ਕੋਈ ਬੰਦਾ ਤਹੱਈਆ ਕਰ ਲੈਂਦਾ ਨਾ ਵੀ ਮੈਂ ਪਿੰਡ 'ਚ ਵਿਕਾਸ ਕਰਨਾ ਬਗੈਰ ਕਿਸੇ ਧੜੇਬਾਜ਼ੀ ਤੋਂ ਉੱਠ ਕੇ, ਬਗੈਰ ਕਿਸੇ ਪਾਰਟੀ ਤੋਂ, ਉਦੋਂ ਲੋਕ ਵੀ ਕਿਤੇ ਨਾ ਕਿਤੇ ਸਪੋਰਟ ਕਰਦੇ ਆ। ਕਿੰਨਾ ਕੁ ਲੋਕ ਕਿੰਨਾ ਖੁਸ਼ ਹੈ?
ਲੋਕ ਬਹੁਤ ਖੁਸ਼ ਆ ਜੀ, ਜਿਹੜੀ ਆਮ ਲੋਕ ਆ ਬਹੁਤ ਖੁਸ਼ ਆ। ਲੀਡਰਸ਼ਿਪ ਤੁਹਾਨੂੰ ਪਤਾ ਹੀ ਆ ਉਹਦਾ, ਕਈ ਵਿਚਾਰੇ ਮਿਲਦੇ ਵੀ ਨਹੀਂ, ਅਸੀਂ ਤਾਂ ਚੱਲ ਕੇ ਦੂਰੋਂ ਜਾ ਕੇ ਬੁਲਾਉਣੇ ਚਾਚਾ ਹੀ ਕਹਿ ਕੇ, ਪਰ ਨਹੀਂ ਉਹ ਫਿਰ ਵੀ ਹੱਥ ਮਿਲਾਉਣ ਲੱਗੇ ਵੀ ਮੂੰਹ ਟੇਢਾ ਕਿਵੇਂ ਕਰਦੇ ਹੀ ਆ। ਬਾਕੀ ਸਾਡੇ ਨਾਲ ਸਾਰੇ ਖੁਸ਼ ਆ।
ਬਰਾੜ ਸਾਹਿਬ, ਤੁਸੀਂ ਇੱਥੋਂ ਵਾਪਸ ਆਉਣ ਦਾ ਤੁਹਾਨੂੰ ਪ੍ਰੇਰਨਾ ਕਿਹਨੇ ਮਿਲੀ?
ਵਾਪਸ ਆਉਣ ਦੀ ਪ੍ਰੇਰਨਾ ਤਾਂ ਜੀ ਪਹਿਲਾਂ ਹੀ ਮੈਂ ਜੁੜਿਆ ਸੀ। ਕਈ ਤਾਂ ਕਰੋਨਾ ਟਾਈਮ ਮਤਲਬ ਉੱਥੇ ਸਟੱਕ ਹੋ ਗਏ ਸੀਗੇ। ਉਸ ਤੋਂ ਬਾਅਦ ਮੈਂ ਗਿਆ ਦੋ ਹਜ਼ਾਰ ਬਾਰਾਂ ਦੇ ਵਿੱਚ, ਦੋ ਹਜ਼ਾਰ ਚੌਦਾਂ 'ਚ ਆਇਆ, ਸੋਲਾਂ 'ਚ ਆਇਆ, ਕੰਟੀਨਿਊ ਹਰੇਕ ਸਾਲ ਆਉਂਦਾ ਸੀ ਦੋ ਮਹੀਨੇ, ਅਤੇ ਬੱਚੇ ਵੀ ਮੇਰੇ ਆਉਂਦੇ ਸੀ। ਹੁਣ ਵੀ ਆ ਬੇਟਾ ਮੇਰਾ ਪੰਦਰਾਂ ਦਿਨ ਲਾਏਗਾ, ਗੁੜੀਆ ਅਜੇ ਇੱਥੇ ਹੀ ਹੈ। ਸਾਡੀ ਕੋਸ਼ਿਸ਼ ਆ ਵੀ ਇੱਧਰ ਹੀ ਸੈਟਅਪ ਲਾਵਾਂ ਕਰਾਂਗੇ ਆਪਦਾ ਬਿਜ਼ਨਸ ਦਾ।
ਬਰਾੜ ਸਾਹਿਬ, ਇੱਥੋਂ ਤੇ ਬਾਹਰਲੇ ਕੀ ਫਰਕ ਮਹਿਸੂਸ ਕਰਦੇ ਆ ਤੁਸੀਂ?
ਬੜਾ ਫਰਕ ਨਹੀਂ ਗਾ, ਫਰਕ ਇੱਕ ਹੀ ਆ ਵੀ ਸਾਨੂੰ ਵੈਸੇ ਇੱਕ ਗੱਲ ਇਹ ਵੀ ਆ ਬਰਾੜ ਸਾਹਿਬ ਬਾਈ ਜੀ ਖੜੇ ਤੋਂ ਵੀ ਜਿਹੜੀ ਆਹ ਚੀਜ਼ ਜਿੱਥੇ ਆਪਾਂ ਖੜ੍ਹੇ ਹਾਂ ਅੱਜ, ਇੱਥੇ ਖੜ੍ਹੇ ਹਾਂ ਤਾਂ ਕੈਨੇਡਾ ਕਰਕੇ ਹੀ ਖੜ੍ਹੇ ਹਾਂ।
ਠੀਕ ਹੈ ਜੀ।
ਕੈਨੇਡਾ ਨੇ ਦਿੱਤਾ ਵੀ ਬਹੁਤ ਕੁਛ, ਆਪਾਂ ਉਹਨੂੰ ਮਾੜਾ ਨਹੀਂ ਕਹਿ ਸਕਦੇ।
ਜਿਹੜਾ ਬੰਦਾ ਮਿਹਨਤ ਕਰਦਾ ਉਹ ਮਿਹਨਤ ਵਾਲੇ ਨੂੰ।
ਬਿਲਕੁਲ ਬਿਲਕੁਲ ਜੀ, ਹਾਂ। ਬਿਲਕੁਲ ਜੀ। ਢਾਈ ਲੱਖ ਡਾਲਰ ਜੋਬ ਦੀ ਆਫਰ ਸੀ ਮੇਰੇ ਬੇਟੇ ਨੂੰ ਗੋਰਿਆਂ ਦੀ ਕੰਪਨੀ ਵੱਲੋਂ, ਉਹ ਛੱਡ ਕੇ ਤੇ ਉਹਨੇ ਇੱਕ ਟਰੱਕ ਤੋਂ ਆਪਦੀ ਕੰਪਨੀ ਸ਼ੁਰੂ ਕਰੀ। ਕਹਿੰਦਾ ਮੈਂ ਜੋਬ ਨਹੀਂ ਕਰਨੀ ਕਿ ਆਪਦਾ ਬਿਜ਼ਨਸ ਕਰਨਾ। ਤੇ ਅੱਜ ਵੀ ਮਤਲਬ ਕਿ ਜੇ ਉਹ ਚਾਹਵੇ ਤਾਂ ਦੋ ਢਾਈ ਲੱਖ ਦੀ ਜੋਬ ਕਰ ਸਕਦਾ ਸਾਲ ਦੀ, ਤੇ ਪਰ ਨਹੀਂ, ਉਹ ਅਜੇ ਵੀ ਆਪਦਾ ਹੀ ਮੱਥਾ ਮਾਰੀ ਜਾਂਦਾ। ਮੈਂ ਉਹਨੂੰ ਉੱਦਾਂ ਵੀ ਕਿਹਾ ਮੈਂ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ, ਪਰ ਨਹੀਂ ਕਹਿੰਦਾ। ਤੇ ਹੁਣ ਮਤਲਬ ਕੋਸ਼ਿਸ਼ ਆ ਸਾਡੀ ਵੀ ਆਉਣ ਵਾਲੇ ਸਮੇਂ 'ਚ ਬੱਚੇ ਸਿੱਧੀ ਜਾਂਦਾ ਸੀ, ਪੀ ਆਰ ਕੈਂਸਲ ਕਰਾਤੀ ਆਪਦੀ ਦੋਹਾਂ ਜੀਆਂ ਨੇ, ਸਾਡੇ ਕੋਲ ਸੁਪਰ ਵੀਜ਼ਾ ਹੀ ਆ ਹੁਣ ਤੇ ਅਸੀਂ ਰਵਾਂਗੇ ਇੱਧਰ ਹੀ।
ਪਿੰਡ ਵਾਸਤੇ ਤੁਸੀਂ ਤੋਂ ਕੀ ਸੁਪਨਾ ਪਾਲਿਆ ਵੀ ਪਿੰਡ ਨੂੰ ਇਹੋ ਜਿਹਾ ਬਣਾਉਣਾ?
ਬਾ ਵੇਟ ਕਰੋ ਬਰਾੜ ਸਾਹਿਬ, ਵੇਟ ਐਂਡ ਵਾਚ। ਅਸੀਂ ਸ਼ੁਰੂ ਕਰਿਆ ਵਾ ਕੰਮ ਆਪਦਾ, ਹੁਣ ਵੀ ਸਾਡਾ ਛੱਪੜ ਦਾ ਕੰਮ ਅਸੀਂ ਦੁਬਾਰਾ ਫੇਰ ਆਪਦੇ ਕੋਲੋਂ ਚਲਾਤਾ ਤੇ ਬਸ।
ਅੱਛਾ, ਸਰਕਾਰ ਨੇ ਅਜੇ ਕੁਛ ਨਹੀਂ ਦਿੱਤਾ?
ਸਰਕਾਰ ਦਾ ਜੇ ਰੂੰਗਾ ਆ, ਜਿੰਨਾ ਕੁ ਸਰਕਾਰ ਨੇ ਰੂੰਗਾ ਤਾਂ ਉਹਨਾਂ ਦਾ ਪੇਪਰ ਹੀ ਲੱਗ ਜਾਣਾ ਸਾਡੇ।
ਅੱਛਾ, ਬਾਕੀ ਤੁਸੀਂ ਕਹਿੰਦੇ ਵੀ ਆਪਦੇ ਹਿਸਾਬ ਨਾਲ ਹੀ ਕਰ ਰਹੇ ਸਾਰਾ ਕੁਛ, ਤੇ ਕਿੰਨਾ ਕੁ ਸਹਿਯੋਗ ਜਿਹੜੇ ਆਮ ਲੋਕ ਹੈ?
ਆਪ ਆਪ ਬਿਲਕੁਲ ਜੀ। ਪਿੰਡ ਦਾ ਬਹੁਤ ਸਹਿਯੋਗ ਹੈ, ਐਨ ਆਰ ਆਈਆਂ ਦਾ ਬਹੁਤ ਸਹਿਯੋਗ ਆ, ਉਹਨਾਂ ਦਾ ਜਿੰਨਾ ਧੰਨਵਾਦ ਕਰ ਦਈਏ ਉਨਾ ਹੀ ਥੋੜ੍ਹਾ ਹੈ। ਜਦੋਂ ਵੀ ਫੋਨ ਲਾਈਦਾ, ਜਦੋਂ ਵੀ ਕਹੀਦਾ, ਹਰ ਟਾਈਮ ਨਾਲ ਆਏ।
ਬਰਾੜ ਸਾਹਿਬ, ਜਿਹਦੀ ਗੱਲ ਕਰ ਰਹੇ ਹੋ ਤੁਸੀਂ ਵੀ ਇੱਥੋਂ ਪ੍ਰੇਰਨਾ ਮਿਲੀ ਤੁਹਾਨੂੰ ਵੀ ਵਾਪਸ ਆ ਕੇ ਕੁਛ ਪਿੰਡ ਕਰਨ ਦੀ, ਪੰਜਾਬ ਦੇ ਨਾਲ ਪੰਜਾਬ ਸੂਬੇ ਦੇ ਬੜੇ ਭਖਵੇਂ ਮੁੱਦੇ ਹੈਗੇ ਆ, ਜਿਵੇਂ ਨਸ਼ਾ ਹੋਰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਨਸ਼ਾ ਤਾਂ ਜੀ ਹੁਣ ਸਾਡੀ ਪਾਰਟੀ ਨੇ ਪੂਰੇ ਐਕਸ਼ਨ ਮੋਡ 'ਚ ਆ, ਐਡੀ ਨਹੀਂ ਗੱਲ ਕੋਈ, ਲੱਗਦਾ ਵੀ ਕੋਈ ਨਾ ਕੋਈ ਵਧੀਆ ਰਿਜ਼ਲਟ, ਪੋਜ਼ੀਟਿਵ ਰਿਜ਼ਲਟ ਨਿਕਲਣਗੇ ਆਉਣ ਵਾਲੇ ਸਮੇਂ 'ਚ। ਸੀ ਐਮ ਸਾਹਿਬ ਪੂਰੇ ਐਕਸ਼ਨ ਮੋਡ 'ਚ ਆ, ਪੁਲਿਸ ਬਹੁਤ ਸਹਿਯੋਗ ਕਰ ਰਹੀ ਆ। ਪਰਸੋਂ ਮੈਂ ਦੋ ਸਾਡੇ ਪਿੰਡ ਪਾਸੇ ਪਿੰਡ ਦੇ ਨਸ਼ਾ ਵੇਚਣ ਵਾਲੇ ਆਉਂਦੇ ਸੀ ਤੇ ਦਸਾਂ ਮਿੰਟਾਂ 'ਚ ਪੁਲਿਸ ਨੇ ਆ ਕੇ ਐਕਸ਼ਨ ਕਰਿਆ ਉਹਨਾਂ ਦੇ।
ਤੁਹਾਡੇ ਪਿੰਡ 'ਚ ਕੋਈ ਮਤਲਬ ਨਸ਼ਾ ਜਿਹੜੇ ਕਰਨ ਵਾਲੇ ਸੀ ਕਿੰਨੇ ਕੁ ਬਈ?
ਕਰਨ ਵਾਲੇ ਹੈਗੇ ਆ ਜੀ, ਕਰਨ ਵਾਲੇ ਹੈਗੇ ਆ ਪੰਦਰਾਂ ਤੋਂ ਵੀਹ ਬੱਚੇ। ਅਸੀਂ ਥੋੜ੍ਹੇ ਜਿਹੇ ਬਿਜੀ ਸੀ, ਹੁਣ ਸਾਡੀ ਕੋਸ਼ਿਸ਼ ਸੀ, ਮੈਂ ਇਹਨਾਂ ਨਾਲ ਗੱਲ ਕਰੀ ਸੀ, ਮੈਂ ਕਿਹਾ ਵੀ ਉਹਨਾਂ ਬੱਚਿਆਂ ਨਾਲ ਵੀ ਆਪਾਂ ਡਿਸਕਸ ਕਰਕੇ ਉਹਨਾਂ ਨੂੰ ਛੁਡਾਈਏ।
ਬਰਾੜ ਸਾਹਿਬ, ਇੱਕ ਹੋਰ ਦੱਸੋ ਵੀ ਆਪਣੇ ਤੁਸੀਂ ਬਾਹਰੋਂ ਆਏ ਹੋ ਇੱਥੇ ਵਾਪਸ, ਆਪਣੇ ਹੋਰ ਵੀ ਬਹੁਤ ਭਰਾ ਉੱਥੇ ਐਨ ਆਰ I ਹੈਗੇ ਆ, ਉਹਨਾਂ ਨੂੰ ਆਪਦੇ ਲਈ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਹਜੇ ਇਹੀ ਦੇਣਾ ਚਾਹੁੰਦਾ ਵੀ ਕੋਈ ਗੱਲ ਨਹੀਂ, ਉੱਥੇ ਜਾ ਕੇ ਵੀ ਅਕਸਰ ਉਹ ਵੀ ਵਧੀਆ ਮੁਲਕ ਆ, ਸੈਟਅਪ ਹੋਣਾ ਚਾਹੀਦਾ, ਪਰ ਪੰਜਾਬ ਨਾਲ ਜ਼ਰੂਰ ਜੁੜਨਾ ਚਾਹੀਦਾ, ਬੱਚਿਆਂ ਨੂੰ ਜ਼ਰੂਰ ਲਿਆਉਣਾ। ਬਾਈ ਜੀ, ਉੱਥੇ ਨਾ ਅਸਲ ਦੇ ਵਿੱਚ ਬਹੁਤ ਵੱਡਾ ਲੋਸ ਹੋ ਰਿਹਾ ਆਪਣੇ ਲੋਕਾਂ ਨੂੰ, ਜਿਹੜੇ ਪੁਰਾਣੇ ਬੰਦੇ ਆ ਨਾ, ਪੁਰਾਣੇ ਬੰਦੇ ਆ ਜਿਹੜੇ, ਉਹਨਾਂ ਦੇ ਬੱਚਿਆਂ ਦਾ ਮਤਲਬ ਕਿ ਮਾਂ ਪਿਓ ਨਾਲ ਜੁੜਦੇ ਹੀ ਨਹੀਂ। ਇਹ ਵੱਡੀ ਗੱਲ ਆ।
ਠੀਕ ਹੈ ਜੀ,
ਜੋ ਜੇ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਆਪਦੀ ਸੱਭਿਆਚਾਰ ਬਾਰੇ ਸਾਰਾ ਕੁਝ ਦੱਸਣਾ ਤਾਂ ਬੱਚਿਆਂ ਨੂੰ ਇੱਥੇ ਲੈ ਕੇ ਆਓ। ਟਿਕਟ ਦੋ ਚਾਰ ਹਜ਼ਾਰ ਡਾਲਰ ਦੀ ਹੁੰਦੀ ਆ, ਕੋਈ ਏਡੀ ਗੱਲ ਨਹੀਂ।
ਠੀਕ ਹੈ ਜੀ,
ਹਾਂਜੀ, ਧੰਨਵਾਦ।
ਧੰਨਵਾਦ ਜੀ। ਅ, ਰਾਜਾ ਬਰਾੜ ਮੱਲਕੇ ਜਿਹੜੇ ਸਰਪੰਚ ਬਣੇ ਹੈਗੇ, ਵੱਖਰੇ ਵੱਖਰੇ ਇਹਨਾਂ ਵੱਲੋਂ ਕੰਮ ਕੀਤੇ ਗਏ ਤੇ ਸਾਹਿਤਕਾਰ, ਕਿਉਂਕਿ ਸਾਹਿਤਕਾਰਾਂ ਨਾਲ ਗੱਲ ਕਰਨੀ ਇਸ ਕਰਕੇ ਬਣਦੀ ਹੈਗੀ ਆ ਕਿਉਂਕਿ ਸਰਪੰਚ ਵੱਲੋਂ ਵੱਖਰਾ ਕੰਮ ਕਰਨਾ ਤੇ ਅ, ਦੋ ਦੋ ਮਿੰਟ ਲਾਵਾਂਗੇ ਇਹਨਾਂ ਨਾਲ, ਬਾਹਲਾ ਸਮਾਂ ਨਹੀਂ ਲਾਉਣਾ ਅਸੀਂ। ਅ, ਦੋ ਅ, ਤਿੰਨ ਸ਼ਖਸੀਅਤਾਂ ਬੈਠੀਆਂ ਜਿਹੜੀਆਂ ਸਾਹਿਤ ਨਾਲ ਜੁੜੀਆਂ ਹੋਈਆਂ, ਇਹਨਾਂ ਕੋਲੋਂ ਛੋਟੇ ਛੋਟੇ ਦੋ ਮੈਸੇਜ ਲਵਾਂਗੇ, ਪੁੱਛਾਂਗੇ ਇਹਨਾਂ ਕੋਲੋਂ ਜਿਹੜਾ ਅੱਜ ਦਾ ਵੱਖਰਾ ਇੱਕ ਪ੍ਰੋਗਰਾਮ ਹੈ। ਅ, ਬਾਈ ਜੀ, ਜਿਵੇਂ ਆਪਣੇ ਸਰਪੰਚ ਸਾਹਿਬ ਵੱਲੋਂ ਵੱਖਰਾ ਪ੍ਰੋਗਰਾਮ ਰੱਖਿਆ ਗਿਆ, ਕਹਿੰਦੇ ਤੁਸੀਂ ਆਮ ਲੋਕਾਂ ਵਿੱਚ ਵਿਚਰਦੇ ਹੈਗੇ ਆ, ਸਰਪੰਚਾਂ ਵੱਲੋਂ ਇਸ ਤਰ੍ਹਾਂ ਦੇ ਸਾਹਿਤਕ ਪ੍ਰੋਗਰਾਮ ਬਹੁਤ ਘੱਟ ਕਰਾਏ ਹੀ ਨਹੀਂ ਜਾਂਦੇ ਆ, ਪਹਿਲਾ ਪ੍ਰੋਗਰਾਮ ਕੀ ਕਰਾਓਗੇ, ਕੀ ਦੱਸੋਗੇ,
ਮੈਂ ਪਹਿਲੀ ਵਾਰੀ ਮੇਰੇ ਹਿਸਾਬ ਨਾਲ ਵੇਖਿਆ। ਮੈਂ ਮੈਂ ਪਹਿਲੀ ਵਾਰੀ ਵੇਖਿਆ ਕਿ ਸਰਪੰਚ ਸਾਹਿਬ ਨੇ ਕਿਸੇ ਨਿੱਜੀ ਪ੍ਰੋਗਰਾਮ ਸਾਹਿਤਕ ਕਰਾਇਆ।
ਕਿਵੇਂ ਲੱਗਦਾ ਪਿਆ?
ਇਹ ਬਹੁਤ ਵਧੀਆ, ਇੱਕ ਲਹਿਰ ਬਣਨੀ ਚਾਹੀਦੀ ਹੈ ਸਾਹਿਤਕ ਸਮਾਗਮਾਂ ਦੀ ਪੰਜਾਬੀ ਭਾਸ਼ਾ ਨੂੰ ਬਚਾਉਣ ਵਾਸਤੇ। ਬਾਕੀ ਵੱਡੇ ਬੋਲਣਗੇ।
ਜਿਵੇਂ ਵੇਖੋ ਪੰਜਾਬੀ ਭਾਸ਼ਾ ਦੀ ਇਹਨਾਂ ਨੇ ਗੱਲਬਾਤ ਕੀਤੀ ਹੈਗੀ ਆ ਵੀ ਪੰਜਾਬੀ ਭਾਸ਼ਾ ਨੂੰ ਲੈ ਕੇ ਬਹੁਤ ਪਰੇਸ਼ਾਨੀਆਂ ਵੀ ਆ ਰਹੀਆਂ, ਕਿਉਂਕਿ ਪ੍ਰੋਪਰ ਪੰਜਾਬੀ ਲਿਖਣੀ ਨਹੀਂ ਆਉਂਦੀ ਗੀ, ਕਈ ਲਾਗਤਵਾਂ ਵੀ ਇੱਧਰ ਉੱਧਰ ਹੋ ਜਾਂਦੀਆਂ। ਤੁਸੀਂ ਤਾਂ ਸਾਹਿਤ ਨਾਲ ਜੁੜੇ ਹੋਏ ਹੋ, ਤੁਹਾਡਾ ਤਾਂ ਬੜੀ ਬਰੀਕੀ ਨਾਲ ਤੁਸੀਂ ਕੀ ਸੁਨੇਹਾ ਦੇਵੋਗੇ ਆਮ ਲੋਕਾਂ ਨੂੰ?
ਬਈ ਜਿਵੇਂ ਆਪਾਂ ਹਮੇਸ਼ਾ ਪਿੱਟਦੇ ਰਹਿੰਦੇ ਹਾਂ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਸੋ ਇਸ ਨੂੰ ਇਸੇ ਠੱਲਿਆ ਜਾ ਸਕਦਾ ਜੇ ਸੱਤਵਾਂ ਦਰਿਆ ਸਾਹਿਤ ਦਾ ਵਗੇ। ਨੌਜਵਾਨਾਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਸਾਡੀਆਂ ਨਸਲਾਂ ਨੂੰ ਕਿਤਾਬਾਂ ਨਾਲ ਜੋੜਿਆ ਜਾਵੇ, ਸ਼ਬਦ ਨਾਲ ਜੋੜਿਆ ਜਾਵੇ। ਇੱਕ ਤਾਂ ਉਹਨਾਂ ਨੂੰ ਸਹੀ ਪੰਜਾਬੀ ਦਾ ਉਚਾਰਨ ਸਹੀ ਆਊਗਾ। ਜਿਹੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਆ, ਉਹਨਾਂ ਨੇ ਪੰਜਾਬੀ ਦੀ ਜਿਹੜਾ ਮੂੰਹ ਮੁਹਾਂਦਰਾ ਬਹੁਤ ਵਿਗਾੜਿਆ ਹੋਇਆ, ਭਾਜੀ ਨੂੰ ਪਾਜੀ, ਇਹ ਇਸ ਤਰ੍ਹਾਂ ਦੇ ਜੋ ਦੇਖਦੇ ਆਪਾਂ ਉਹ ਆਮ ਲਿਖਦੇ ਰਹਿੰਦੇ ਆ। ਇਹ ਕਿਤਾਬਾਂ ਪੜ੍ਹਨਗੇ, ਸਹੀ ਸ਼ਬਦਾਂ ਨੂੰ ਪਹਿਚਾਨਣਗੇ ਤਾਂ ਸਹੀ ਪੰਜਾਬੀ ਬੋਲ ਪਾਉਣਗੇ ਜਾਂ ਪੰਜਾਬੀ ਲਿਖ ਪਾਉਣਗੇ। ਇਹ ਸਰਪੰਚ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਪਿੰਡ ਮੱਲਕੇ ਦੇ ਵਿੱਚ, ਇੱਕ ਇਤਿਹਾਸ ਅੱਜ ਸਿਰਜਿਆ ਇਹਨਾਂ ਨੇ ਸਾਹਿਤ ਪ੍ਰੋਗਰਾਮ ਕਰਾ ਕੇ, ਅਤੇ ਅਸੀਂ ਬਹੁਤ ਖੁਸ਼ ਹਾਂ। ਅਸੀਂ ਇਸ ਤਰ੍ਹਾਂ ਦੇ ਜਦੋਂ ਵੀ ਕਿਤੇ ਪ੍ਰੋਗਰਾਮ ਹੋਣਗੇ, ਸਾਨੂੰ ਸੱਦੇ ਹੋਣਗੇ, ਅਸੀਂ ਖਿੜੇ ਮੱਥੇ ਭੱਜ ਕੇ ਜਾਂਦੇ ਹਾਂ। ਜੋ ਵੀ ਦੋਸਤ ਮਿੱਤਰ ਇੱਥੇ ਪਹੁੰਚੇ ਆ, ਸਾਰਿਆਂ ਨੂੰ ਵੀ ਸਾਡੇ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ, ਅਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਪਿੰਡ ਪਿੰਡ ਦੇ ਵਿੱਚ ਹੋਣੇ ਚਾਹੀਦੇ ਤਾਂ ਕਿ ਲੋਕਾਂ ਨੂੰ ਕਿਤਾਬਾਂ ਨਾਲ ਜੋੜਿਆ ਜਾ ਕੇ ਜਾ ਸਕੇ, ਲੋਕਾਂ ਨੂੰ ਸ਼ਬਦਾਂ ਨਾਲ ਜੋੜਿਆ ਜਾ ਸਕੇ ਅਤੇ ਆਪਣੀ ਪੰਜਾਬੀ ਮਾਂ ਬੋਲੀ ਦਾ ਜਿਹੜਾ ਸਹੀ ਮੂੰਹ ਮੁਹਾਂਦਰਾ ਸਵਾਰਿਆ ਜਾ ਸਕੇ।
ਛੋਟਾ ਜਿਹਾ ਕੋਈ ਹੈ ਸੁਣਾ ਦਿਓ ਕੋਈ ਨਿੱਕੀ ਜਿਹੀ।
ਗਿਆਰਾਂ ਵਜੇ ਗਿਆਰਾਂ ਹੀ ਬੋਲੇ। ਹਾਂਜੀ। ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ, ਹੋ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ ਯਾਰਾ ਵੇ।
ਲੋਕਾਂ ਨੂੰ ਜਿਹੜੇ ਸਰਪੰਚ ਹੈ, ਜਿਵੇਂ ਵੱਖਰਾ ਪ੍ਰੋਗਰਾਮ ਕਹਿੰਦੇ, ਬਾਰ-ਬਾਰ ਉਹੀ ਗੱਲ ਆਉਂਦੀ ਹੈ ਕਿਉਂਕਿ
ਬਹੁਤ ਵਧੀਆ ਇਹਨਾਂ ਨੇ ਬਾਈ ਰਾਜਾ ਮੱਲਕੇ ਹੋਰਾਂ ਨੇ ਪ੍ਰੋਗਰਾਮ ਬਣਾਇਆ, ਜਿਹੜਾ ਪਿੰਡ ਦੇ ਵਿੱਚ ਸਾਹਿਤ ਪ੍ਰੋਗਰਾਮ ਕਰਾਇਆ, ਔਰ ਸਾਰੇ ਪੰਜਾਬ ਦੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਇਹ ਮਤੇ ਪਾ ਕੇ ਸਗੋਂ ਇਹ ਸਾਹਿਤ ਨਾਲ ਜੋੜਨਾ ਚਾਹੀਦਾ, ਕਿਤਾਬਾਂ ਨਾਲ ਜੋੜਨਾ ਚਾਹੀਦਾ ਆਪਦੇ ਆਪਦੇ ਪਿੰਡ ਦੇ ਲੋਕਾਂ ਨੂੰ। ਜੇ ਸਾਰੇ ਆਪਾਂ ਆਪਦੇ ਘਰੋਂ ਸ਼ੁਰੂ ਕਰੀਏ ਤਾਂ ਕੋਈ ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਹਰ ਬੰਦਾ ਆਪਦੇ ਆਪ ਨੂੰ ਬਦਲੇ, ਸਾਰੀ ਦੁਨੀਆ ਬਦਲ ਸਕਦੀ।
ਬਿਲਕੁਲ ਜੀ।
ਬਾਈ ਸਾਹਿਬ, ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਮਦਦ ਦਿੱਤੀ ਜਾ ਰਹੀ ਹੈ ਸਾਹਿਤਕ ਸਭਾ ਨੂੰ? ਸਰਕਾਰ ਵੱਲੋਂ ਕੋਈ ਮਦਦ ਮਿਲ ਰਹੀ ਹੈ?
ਅੱਛਾ, ਸਰਕਾਰ ਸਰਕਾਰ ਵੱਲੋਂ ਬਜਟ ਤਾਂ ਬਹੁਤ ਹੋਣੇ ਮੇਰੇ ਖਿਆਲ 'ਚ ਜਿਹੜੇ ਸਾਹਿਤ ਸਭਾਵਾਂ ਨੂੰ, ਉਹ ਕੁਛ ਸਾਹਿਤ ਸਭਾਵਾਂ ਜਿਹੜੇ ਸਰਕਾਰੀ ਪ੍ਰੋਗਰਾਮ ਹੁੰਦੇ ਆ, ਜਿਹੜੇ ਉਹ ਰਲ ਮਿਲ ਕੇ ਖੇਡਦੇ ਆ, ਦੁਆਬੇ ਵਾਲੇ ਇੱਧਰਲਿਆਂ ਨੂੰ ਸੱਦ ਲੈਂਦੇ, ਉਹ ਜਿਹੜਾ ਕਵੀ ਦਰਬਾਰ ਭਾਵੇਂ ਪਟਿਆਲੇ ਹੋਵੇ, ਲੁਧਿਆਣੇ ਹੋਵੇ, ਫਰੀਦਕੋਟ ਹੋਵੇ, ਉਹ ਹਰੇਕ ਕਵੀ ਦਰਬਾਰ ਦੇ ਵਿੱਚ ਉਹ ਗਿਣੇ ਚੁਣੇ ਉਹੀ ਬੰਦੇ ਹੁੰਦੇ ਆ, ਉਹੀ ਪ੍ਰਬੰਧਕ ਹੁੰਦੇ, ਉਹੀ ਕਵੀ ਹੁੰਦੇ, ਉਹੀ ਸੁਣਨ ਵਾਲੇ ਹੁੰਦੇ ਆ। ਇਹਦੇ ਵਿੱਚ ਜਿਵੇਂ ਮੈਂ ਲੋਕਾਂ ਦੇ ਦੁੱਖਾਂ ਦਰਦਾਂ ਦੀਆਂ ਗੱਲਾਂ ਉਠਾਉਂਦਾ ਰਹਿੰਦਾ, ਅਤੇ ਮੇਰੀ ਇੱਕ ਰਚਨਾ ਬਹੁਤ ਵਾਇਰਲ ਹੋਈ ਆ, ਕਹਿੰਦਾ ਉਹ ਸਰਕਾਰੀ ਪ੍ਰੋਗਰਾਮਾਂ ਸਰਕਾਰੀ ਬਜਟਾਂ ਦੀ ਗੱਲ ਹੀ ਕਰਦੀ ਆ, ਕਹਿੰਦਾ ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਦਿਸਣ ਪੰਜਾਹ ਸੱਠ ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਉਹੀ। ਜੋ ਹਾਕਮ ਦੇ ਪੜ੍ਹਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਜੋ ਹਾਕਮ ਦੇ ਪੜ੍ਹਨ ਕਸੀਦੇ, ਜੋ ਹਾਕਮ ਦੀ ਬੋਲਣ ਬੋਲੀ, ਹੋਣ ਸੁਸ਼ੋਭਿਤ ਮੰਚ ਦੇ ਉੱਤੇ ਚੰਦ ਸਰਕਾਰ ਦੇ ਤੋਤੇ ਉਹੀ। ਵੱਡੇ ਕਵੀ ਪ੍ਰਬੰਧਕ ਵੱਡੇ, ਵੱਡੀ ਰਕਮ ਡਕਾਰਨ ਰਲ ਕੇ, ਵੱਡੇ ਕਵੀ ਪ੍ਰਬੰਧਕ ਵੱਡੇ, ਵੱਡੀ ਰਕਮ ਡਕਾਰਨ ਰਲ ਕੇ, ਉਹੀ ਲੁਟੇਰੇ ਮਾਂ ਬੋਲੀ ਦੇ ਲੋਕਾਂ ਲਈ ਦੁੱਧ ਧੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਜਿਨ੍ਹਾਂ ਦੀਆਂ ਜੋ ਜੋ ਰਚਨਾਵਾਂ ਸੁਣ ਸੁਣ ਪੱਕ ਗਏ ਨੇ ਲੋਕੀ, ਦਾਅ ਜਿੱਥੇ ਵੀ ਲੱਗ ਜਾਂਦਾ ਹੈ ਚਵਲਾਂ ਮਾਰਨ ਉੱਥੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ, ਕਦੇ ਕਿਸੇ ਮਜ਼ਦੂਰ ਬੰਦੇ ਨੂੰ ਨਹੀਂ ਪ੍ਰੋਫੈਸਰ ਸ਼ਾਇਰ ਸਮਝਦੇ, ਗੀਤ ਹਜ਼ਾਰਾਂ ਲਿਖ ਕੇ ਤਾਈਓ ਉਹੀ ਦਿਹਾੜੀ ਜੋਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ। ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ, ਨਵੇਂ ਸ਼ਾਇਰਾਂ ਨੂੰ ਅੱਗੇ ਵਧਣ ਦਾ ਸਾਹਿਤ ਮਾਫੀਆ ਦੇ ਨਾ ਮੌਕਾ, ਮਹਿਫਲ ਲੁੱਟ ਕੇ ਮੁੜਦੇ ਜਿਹੜੇ ਕਿਉਂਕਿ ਸਾਰੇ ਉਹ ਤੇ ਉਹੀ, ਬੜੇ ਕਵੀ ਦਰਬਾਰਾਂ ਅੰਦਰ ਉਹੀ ਕਵੀ ਸਰੋਤੇ ਉਹੀ, ਦਿਸਣ ਪੰਜਾਹ ਸੱਠ ਬੈਠੇ ਉਹੀ, ਪੰਜ ਸੱਤ ਮਿਲਣ ਖੜੋਤੇ ਉਹੀ। ਸਰਕਾਰਾਂ ਤਾਂ ਮੇਰੇ ਖਿਆਲ 'ਚ ਦਿੰਦੀਆਂ ਹੀ ਆ, ਅਤੇ ਬਸ ਉਹਨਾਂ ਦੇ ਜਿਹੜੇ ਕਹਿੰਦੇ ਨਹੀਂ ਜਿਹੜੇ ਲੰਬਰਦਾਰ ਬਣੇ ਹੋਏ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਵਾਸਤੇ, ਉਹ ਜਾਣਨ ਅਤੇ ਉਹਨਾਂ ਦੀਆਂ ਜੇਬਾਂ ਜਾਣਨ।
ਅਤੇ ਇੰਨਾ ਹੀ ਕਹਿ ਸਕਦਾ ਜੀ।
ਬਹੁਤ ਵਧੀਆ ਬਾਬੂ ਜੀ, ਕੋਈ ਗੱਲ ਕੀ ਕੀ ਨਾਮ ਹੈ ਜੀ ਆਪਣਾ?
ਹਾਂ ਜਾਨੀ
ਸਾਹਿਬ ਪਰਲੋਂ।
ਸਾਹਿਬ ਪਨਗੋਟਾ ਜੀ। ਹਾਂਜੀ ਦੱਸੋ।
ਹਾਂਜੀ ਬੋਲੋ ਜੀ।
ਬਸ।
ਅੱਜ ਦਾ ਜਿਹੜਾ ਸਾਹਿਤ ਪ੍ਰੋਗਰਾਮ ਰੱਖਿਆ ਗਿਆ ਵਿਸ਼ੇਸ਼ ਵਿਲੱਖਣ, ਇਹਦੇ ਸੰਬੰਧ ਦੱਸੋ।
ਹਾਂਜੀ, ਮੈਂ ਪਹਿਲਾਂ ਵੀ ਉਹ ਕਰਕੇ ਹਟਿਆ, ਬਹੁਤ ਬਹੁਤ ਧੰਨਵਾਦ। ਮੈਂ ਇਹੀ ਗੱਲ ਕਰਦਾ ਕਿ ਇੱਥੋਂ ਦੇ ਸਰਪੰਚ, ਇੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਉਹਨਾਂ ਐਡਾ ਉਪਰਾਲਾ ਕੀਤਾ ਅਤੇ ਇਹਦੇ ਤੋਂ ਇੱਕ ਵੱਡੀ ਲਹਿਰ ਚੱਲਣੀ ਚਾਹੀਦੀ ਆ। ਹੋ ਸਕਦਾ ਮੈਂ ਮਾਲਕ ਅੱਗੇ ਅਰਦਾਸ ਕਰਾਂ ਕੱਲ੍ਹ ਨੂੰ ਮੇਰੇ ਪਿੰਡ ਹੋਵੇ, ਫਿਰ ਕੰਡਿਆਰਾ ਸਾਹਿਬ ਦੇ ਪਿੰਡ ਹੋਵੇ, ਫਿਰ ਚਰਨ ਦੇ ਹੋਵੇ, ਹਰ ਇੱਕ ਪਿੰਡ ਦੇ ਪਿੰਡ ਵਿੱਚ ਇਹ ਲਹਿਰ ਚੱਲਦੀ ਤੁਰੀ ਜਾਵੇ। ਮਾਲਕ ਅੱਗੇ ਅਰਦਾਸ ਆ ਵੀ ਇਸੇ ਤਰ੍ਹਾਂ ਹੀ ਚੰਗਾ ਸੁਣਨ ਵਾਲਿਆਂ ਲਈ ਇੱਕ ਬਹੁਤ ਵੱਡੀ ਇੱਕ ਟੀਮ ਬਣ ਜੇ, ਇੱਕ ਬਹੁਤ ਵੱਡੀ ਚੇਨ ਬਣ ਜਾਵੇ।
ਇਸ ਪ੍ਰੋਗਰਾਮ ਲੈ ਕੇ ਛੋਟੀਆਂ ਦੋ ਲਾਈਨਾਂ ਹੋਰ ਦੱਸੋ।
ਸਰਪੰਚ ਵਾਲਾ ਹੀ ਹੋ ਜੀ, ਸਰਪੰਚ ਵਾਲਾ ਹੀ।
ਨਹੀਂ, ਸਰਪੰਚ ਵਾਲਾ ਨਹੀਂ, ਮੈਂ ਹੋਰ ਕੋਈ ਸੁਣਾ ਦਿੰਦਾ ਵਾਂ। ਮੈਂ ਉੱਥੇ ਸਾਂਝਾ ਕਰਦਾ, ਮੈਂ ਮੇਰੀ ਇੱਕ ਚੀਜ਼ ਬਹੁਤ ਵਾਇਰਲ ਹੋ ਰਹੀ, ਮੈਂ ਉਹ ਸਾਂਝਾ ਕਰਦਾ ਆਂਡੇ ਮੀਟ ਵਾਲਾ। ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਹੀ ਕੋਈ ਵੱਸਦਾ ਏ, ਓਏ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਸੋ ਜਿਉਂਦੇ ਵਸਦੇ ਰਹੋ ਜੀ, ਬਾਕੀ ਤੁਹਾਡੇ ਨਾਲ ਉੱਥੇ ਸਾਂਝਾ ਕਰਦੇ ਹਾਂ।
ਧੰਨਵਾਦ, ਧੰਨਵਾਦ। ਤੁਸੀਂ ਸਪੈਸ਼ਲ ਕਹਿੰਦੇ ਵੀ ਤੁਸੀਂ ਹੈਗੇ ਆ ਨਾ ਜੁੜੇ ਹੋਏ ਸਾਹਿਤ ਦੇ ਨਾਲ, ਪ੍ਰੋਗਰਾਮ ਰੱਖਿਆ ਗਿਆ ਸਪੈਸ਼ਲ, ਹਨਾ?
ਮੈਂ ਮੇਰਾ ਨਾਮ ਰੌਣਕ ਰਾਣਾ ਬਰਾੜ ਜੀ, ਐਡਵੋਕੇਟ ਜੀ ਮੱਲ ਕੇ। ਸਾਡੀ ਸਾਲ ਤੋਂ ਇਹ ਚਰਚਾ ਚੱਲੀ ਜਾ ਰਹੀ ਆ, ਕਿਉਂਕਿ ਸਾਨੂੰ ਲੱਗ ਰਿਹਾ ਸੀ ਸਮਾਜ ਜੋ ਖੜੋਤ ਆ ਚੁੱਕੀ ਹੈ, ਸਮਾਜ ਜਿਹੜਾ ਨੌਜਵਾਨੀ ਦਾ ਜਿਹੜਾ ਸੋਚਣ ਦਾ ਦਾਇਰਾ ਬਹੁਤ ਗਿਰ ਚੁੱਕਿਆ। ਉਹਦੇ ਪਿੱਛੇ ਕਈ ਕਾਰਨ ਕਾਰਨ ਇਹ ਆ, ਕਈ ਰਾਈਟਰ ਭਰਾਵਾਂ ਨਾਲ ਸਾਡੀ ਗੱਲ ਹੁੰਦੀ ਆ, ਜਦੋਂ ਉਹਨਾਂ ਨੂੰ ਕਹਿ ਦਿੰਦੇ ਆ ਬਾਈ ਯਾਰ ਤੁਸੀਂ ਆਹ ਜਿਹੜੀਆਂ ਤੁਹਾਡੀਆਂ ਮਾੜੀਆਂ ਲਿਖਤਾਂ ਲਿਖਦੇ ਆ ਉਹਦਾ ਬੁਰਾ ਪ੍ਰਭਾਵ ਪੈਂਦਾ, ਉਹ ਸਾਨੂੰ ਜਵਾਬ ਪਤਾ ਕੀ ਦਿੰਦੇ ਆ ਜੀ? ਉਹ ਕਹਿੰਦੇ ਜਿਹੜਾ ਲੇਖਕ ਆ ਉਹਦਾ ਇੱਕ ਦਰਪਣ ਹੈ ਸਮਾਜ ਦਾ। ਅਸੀਂ ਉਹਨਾਂ ਨੂੰ ਮੈਂ ਉਹਨਾਂ ਨੂੰ ਜਵਾਬ ਦਿੰਦਾ, ਜਦੋਂ ਔਰਤ ਦੇ ਪੇਟ 'ਚ ਬੱਚਾ ਹੁੰਦਾ, ਔਰਤ ਦੇ ਪੇਟ 'ਚ ਬੱਚਾ ਬਣਦਾ, ਫਿਰ ਉਹ ਪੈਦਾ ਹੁੰਦਾ, ਮਾਂ ਬਾਪ ਉਹਨੂੰ ਮਾਂ ਪਿਓ ਕਹਿਣਾ ਸਿਖਾਉਂਦੇ ਆ, ਫਿਰ ਉਹ ਵੱਡਾ ਹੁੰਦਾ, ਫਿਰ ਉਹਨੂੰ ਪੜ੍ਹਨ ਪਾਉਂਦੇ ਆਪਾਂ ਸਕੂਲ, ਸਕੂਲੇ ਪੜ੍ਹਨ ਪਾਉਂਦੇ ਆ, ਉੱਥੇ ਜਿਹੜੀਆਂ ਬੁੱਕਾਂ ਉਹ ਅਧਿਆਪਕ ਪੜ੍ਹਾਉਂਦੇ ਆ। ਜਿਹੜਾ ਅਧਿਆਪਕ ਉਹ ਬੱਚੇ ਨੂੰ ਬੁੱਕਾਂ ਪੜ੍ਹਾਊਗਾ, ਉਹ ਬੱਚੇ 'ਤੇ ਉਹੀ ਅਸਰ ਹੋਊਗਾ। ਫਿਰ ਲੇਖਕ ਇਹ ਕਿਵੇਂ ਕਹਿ ਸਕਦੇ ਆ ਵੀ ਅਸੀਂ ਤਾਂ ਸਮਾਜ 'ਚ ਉਹ ਚੀਜ਼ ਦੇਖਦੇ ਹਾਂ ਜੋ ਲੋਕ ਸੁਣਨਾ ਚਾਹੁੰਦੇ, ਅਸੀਂ ਤਾਂ ਉਹ ਸੁਣਾਉਂਦੇ ਹਾਂ। ਇਹ ਅਸੀਂ ਸਵਾਰਥ ਲਈ ਆਪਦੇ ਲਈ। ਸਾਨੂੰ ਲੱਗ ਰਿਹਾ ਸੀ ਪੰਜਾਬ ਦੇ ਵਿੱਚ ਉਹ ਰਾਈਟਰ, ਉਹ ਲੇਖਕ ਜਿਹੜੇ ਸਮਾਜ ਲਈ ਵਾਕਈ ਕੁਛ ਕਰ ਰਹੇ ਆ, ਜਿਵੇਂ ਚਰਨ ਲਖਾਰੀ ਜੀ ਆ, ਸਾਹਬ ਪਨਗੋਟਾ ਜੀ ਆ, ਬਾਈ ਕੁਲਦੀਪ ਕੰਡਿਆਲਾ ਜੀ, ਇਹੋ ਜਿਹੀਆਂ ਕਲਮਾਂ ਅੱਜ ਪੰਜਾਬ ਨੂੰ ਲੋੜ ਆ ਸਾਂਭ ਕੇ ਰੱਖਣ ਦੀ। ਤੁਸੀਂ ਦੇਖ ਲਓ ਸਾਡੀ ਸੋਚ ਕਿੰਨੀ ਗਿਰ ਚੁੱਕੀ ਹੈ। ਅੱਜ ਸੋਨੋ ਸੀਤੋਵਾਲ ਕੀ ਚੀਜ਼ ਹੈ, ਮੈਡ ਸੰਧੂ ਕੀ ਚੀਜ਼ ਹੈ, ਅਸੀਂ ਉਹਨਾਂ ਨੂੰ ਸਕੂਲਾਂ 'ਚ ਲਿਜਾ ਕੇ ਉਦਘਾਟਨ ਕਰਾਉਣ ਲੱਗ ਗਏ, ਟੂਰਨਾਮੈਂਟ ਟੂਰਨਾਮੈਂਟ 'ਤੇ ਲਿਜਾ ਕੇ ਉਦਘਾਟਨ। ਕੀ ਗੱਲ, ਜਿਹੜੇ ਸਾਡੇ ਨਾਮਵਰ ਸ਼ਾਇਰ ਆ, ਜਿਹੜੇ ਪੰਜਾਬ ਲਈ, ਪੰਜਾਬੀ ਮਾਂ ਬੋਲੀ ਕੁਛ ਲਈ ਕੁਛ ਕਰ ਰਹੇ ਆ, ਕੀ ਅਸੀਂ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਹੌਸਲਾ ਨਹੀਂ ਦੇ ਸਕਦੇ, ਇਹਨਾਂ ਦਾ ਮਾਣ ਸਤਿਕਾਰ ਨਹੀਂ ਕਰ ਸਕਦੇ? ਤਾਂ ਜੋ ਜਿਹੜੀ ਸਮਾਜ 'ਚ ਖੜੋਤ ਆਈ ਆ, ਨੌਜਵਾਨ ਪੀੜ੍ਹੀ ਜਿਹੜੀ ਸਾਡੀ ਗਲਤ ਰਾਹੇ ਪੈ ਚੁੱਕੀ ਹੈ, ਅਤੇ ਜੇਕਰ ਪੰਜਾਬ ਦੇ ਰਾਈਟਰ ਚਾਹੁਣ, ਜਿੱਦਾਂ ਇੱਦਾਂ ਪਿੰਡ ਦੀ ਪੰਚਾਇਤ ਨੇ ਇਹ ਫੈਸਲਾ ਲਿਆ, ਕਲੱਬਾਂ ਮੰਨ ਲਾ ਜੋ ਸਮਾਜ ਸੇਵੀ ਸੰਸਥਾਵਾਂ ਜੋ ਬਈ ਰੇ ਜਿੰਨਾ ਚਿਰ ਆਪਣੇ ਰਾਈਟਰ ਪੰਜਾਬ ਦੇ ਆਪਦੀ ਲਿਖਣੀ ਨਹੀਂ ਬਦਲਦੇ, ਉਨਾ ਚਿਰ ਆਪਣੀ ਨੌਜਵਾਨ ਪੀੜ੍ਹੀ ਸਹੀ ਰਸਤੇ 'ਤੇ ਨਹੀਂ ਆ ਸਕਦੀ। ਸੋ ਸਾਡਾ ਇੱਕ ਪ੍ਰਿਆਸ ਸੀਗਾ, ਅਸੀਂ ਇੱਕ ਮੰਚ ਖੜ੍ਹਾ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੀਆਂ ਇਹੋ ਜਿਹੀਆਂ ਕਲਮਾਂ ਸਾਡਾ ਸਾਥ ਦੇਣ। ਅਸੀਂ ਚਾਹੁੰਦੇ ਜਿਹੜੇ ਇਸ਼ਕ ਮੁਸ਼ਕ ਦੇ ਕਿੱਸੇ ਆ ਬਈ, ਹੀਰ ਰਾਂਝਾ, ਸੱਸੀ ਪੁੰਨੂਆਂ, ਅਸੀਂ ਇਸ ਇਤਿਹਾਸ ਦਾ ਬਿਲਕੁਲ ਦਫਨ ਕਰਨਾ ਚਾਹੁੰਦੇ ਹਾਂ, ਕਿਉਂਕਿ ਇਸ ਇਤਿਹਾਸ ਨੇ ਸਾਡੇ ਨੌਜਵਾਨ ਦੀਆਂ ਜੜ੍ਹਾਂ ਖੋਖਲੀਆਂ ਕਰਤੀਆਂ। ਹੋਰ ਸਾਡਾ ਪੰਜਾਬ ਦੇ ਹੋਰ ਬੜੇ ਮੁੱਦੇ ਆ ਬਈ, ਉਹਨਾਂ 'ਤੇ ਵੀ ਲਿਖਿਆ ਜਾ ਸਕਦਾ। ਸੋ ਸਾਡੀ ਇੱਕ ਕੋਸ਼ਿਸ਼ ਹੈ ਬਈ, ਤੇ ਬਾਕੀ ਜ਼ਿਆਦਾ ਜਾਣਕਾਰੀ ਬਾਈ ਮੇਰਾ ਰਾਣਾ ਬਣ ਗਈ ਜੀ।
ਐਡਵੋਕੇਟ ਸਾਹਿਬ, ਤੁਸੀਂ ਐਡਵੋਕੇਟ ਹੀ ਹੈ ਨਾ? ਵੀ ਕਹਿੰਦੇ ਵੀ ਇੱਕ ਤੁਹਾਡਾ ਵੱਖਰਾ ਵੱਖਰਾ ਮੰਚ ਆ, ਕਹਿੰਦੇ ਐਡਵੋਕੇਟ ਨੇ ਕਹਿੰਦੇ ਵੱਖਰਾ ਹੋਰ ਕਰ- ਕਰਨਾ ਹੁੰਦਾ, ਤੇ ਤੁਸੀਂ ਇਸ ਨਾਲ ਵੀ ਜੁੜੇ ਹੋਏ ਆ, ਥੋੜ੍ਹੇ ਸ਼ਬਦਾਂ ਦੇ ਵਿੱਚ ਤੁਸੀਂ ਦੱਸੋ ਜੀ।
ਸਾਡੀ ਜੀ ਬਹੁਤ ਲੰਬੇ ਸਮੇਂ ਤੋਂ ਇਹ ਇੱਕ ਇੱਛਾ ਸੀ ਕਿ ਅਸੀਂ ਜਿਹੜਾ ਸਾਹਿਤਕ ਰਚਨਾਵਾਂ ਨੂੰ ਇਹਨਾਂ ਦਾ ਪਸਾਰਾ ਬਹੁਤ ਵਧੀਆ ਤਰੀਕੇ ਨਾਲ ਕਰੀਏ। ਜਿਹੜੀਆਂ ਚੰਗੀਆਂ ਕਲਮਾਂ ਜਿਵੇਂ ਕਿ ਬਾਈ ਜੀ ਸਾਹ ਪਨਗੋਟਾ ਜੀ, ਚਰਨ ਲਖਾਰੀ ਜੀ, ਕੁਲਦੀਪ ਕੰਡਿਆਰਾ ਜੀ, ਇਸ ਤਰ੍ਹਾਂ ਦੇ ਹੋਰ ਵੀ ਸਾਡੇ ਸ਼ਾਇਰ ਹੈ, ਇਹਨਾਂ ਨੂੰ ਅੱਜ ਸਾਂਭਣ ਦੀ ਲੋੜ ਹੈ, ਇਹਨਾਂ ਨੂੰ ਅੱਜ ਪ੍ਰਮੋਟ ਕਰਨ ਦੀ ਲੋੜ ਹੈ। ਬੇਸ਼ੱਕ ਇਹਨਾਂ ਨੂੰ ਪੂਰੀ ਦੁਨੀਆ ਜਾਣਦੀ ਹੈ, ਪਰ ਅੱਜ ਜਿਹੜੇ ਨਵੀਂ ਪੀੜ੍ਹੀ ਹੈ ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਪਿੱਛੇ ਰਹਿ ਚੁੱਕੀ ਹੈ। ਉਹ ਇਸ ਤਰ੍ਹਾਂ ਦੇ ਗਾਣੇ ਸੁਣਨ ਦੇ ਵਿੱਚ ਉਹ ਮਸਤ ਹੋ ਚੁੱਕੀ ਹੈ ਜਿਨ੍ਹਾਂ ਦਾ ਸਾਡੀ ਪੰਜਾਬੀ ਸੱਭਿਆਚਾਰ ਦੇ ਨਾਲ ਕੋਈ ਸੰਬੰਧ ਹੀ ਨਹੀਂ ਹੈ। ਅਤੇ ਸਾਡਾ ਇਹ ਸਾਹਿਤਕ ਮੰਚ ਖੜ੍ਹਾ ਕਰਨ ਦਾ ਇੱਕ ਮੰਤਵ ਇਹ ਵੀ ਹੈ ਕਿ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜੀਏ, ਹੋਰ ਚੰਗੀਆਂ ਆਦਤਾਂ ਦੇ ਨਾਲ, ਚੰਗੀਆਂ ਗੱਲਾਂ ਦੇ ਨਾਲ ਜੋੜੀਏ, ਜਿਹਦੇ ਵਿੱਚ ਸਾਡਾ ਸਾਥ ਜਸਵਿੰਦਰ ਸਿੰਘ ਜੀ ਸਰਪੰਚ ਰਾਜਾ ਬਰਾੜ ਸਾਹਿਬ ਨੇ ਬਹੁਤ ਦਿੱਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ, ਧੰਨਵਾਦ ਜੀ। ਇਹ ਅ, ਸਾਰੇ ਜਿਹੜੇ ਸਾਹਿਤਕਾਰ ਕਹਿ ਸਕਦੇ ਆ, ਇਹਨਾਂ ਵੱਲੋਂ ਜਿਹੜੀ ਗੱਲ ਰੱਖੀ ਗਈ ਹੈ ਚੰਗਾ ਜਿਹੜਾ ਮਾਹੌਲ ਬਣਾਉਣ ਵਾਸਤੇ ਪਿੰਡਾਂ ਦਾ ਤੇ ਚੰਗੀ ਅ, ਸਿਹਤ ਸਹੂਲਤ ਤੇ ਅ, ਚੰਗਾ ਸਾਰਾ ਮੰਚ ਦੇਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਮੈਂ ਅ, ਜਸਵਿੰਦਰ ਸਿੰਘ ਰਾਜਾ ਬਰਾੜ ਉਹਨਾਂ ਨਾਲ ਗੱਲਬਾਤ ਕੀਤੀ ਸੀ। ਇਹ ਦੋ ਨੰਬਰ ਸਰਪੰਚ ਹੈ ਤੇ ਅਸਲ ਸਰਪੰਚ ਜਿਹੜੇ ਹੁਣ ਹੁਣ ਸਾਹਮਣੇ ਆਏ ਸਾਡੇ ਕੋਲੇ, ਅਸਲ ਸਰਪੰਚ ਨਾਲ ਅ, ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ। ਕਹਿੰਦੇ ਤੁਸੀਂ ਅ, ਮਾਈਕ ਦੇ ਸਾਹਮਣੇ ਆਏ ਕੈਮਰੇ ਦੇ, ਨਹੀਂ ਤਾਂ ਬਹੁਤ ਘੱਟ ਆ ਜਿਹੜੀਆਂ ਉਹ ਵਿਚਾਰੀਆਂ ਸਰਪੰਚ ਬਣਦੀਆਂ ਤੇ ਉਹ ਪਿੱਛੇ ਹੀ ਰਹਿੰਦੀਆਂ, ਆਉਂਦੀਆਂ ਨਹੀਂ ਕਦੇ। ਕੀ ਸੁਨੇਹਾ ਦੇਵੋਗੇ ਦੂਜੀਆਂ ਉਹਨਾਂ ਸਰਪੰਚ ਨੂੰ ਵੀ ਤੇ ਤੁਸੀਂ ਜਿਹੜਾ ਨਵਾਂ ਅੱਗੇ ਪ- ਕੀ ਪ- ਪ੍ਰੋਗਰਾਮ ਤੁਹਾਡਾ?
ਅਸੀਂ ਤਾਂ ਕਹਿੰਦੇ ਆਉਣਾ ਚਾਹੀਦਾ ਅੱਗੇ
ਅਸੀਂ ਤਾਂ ਕਹਿੰਦੇ ਆਉਣਾ ਚਾਹੀਦਾ ਸਾਡੇ, ਪਰ ਮੇਰੀ ਅੱਜ ਆਵਾਜ਼ ਨਹੀਂ ਠੀਕ।
ਨਹੀਂ, ਕੋਈ ਗੱਲ ਨਹੀਂ।
ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੀ ਹਾਂ, ਮੀਡੀਆ ਵਾਲਿਆਂ ਦਾ, ਬਾਕੀ ਜਿਹੜਾ
ਜਿਵੇਂ
ਸਾਰੇ ਕਵੀਆਂ ਦਾ
ਅਸੀਂ ਕਵੀਆਂ ਦਾ ਜਿਹੜੇ ਆਪਣੇ ਘਰੇ ਚੱਲ ਕੇ ਆਏ ਆ, ਜਿਨ੍ਹਾਂ ਨੇ ਆਪਦਾ ਵਧੀਆ ਸ਼ੋਅ ਦਿਖਾਇਆ ਅਤੇ ਸਾਰੇ ਭੈਣਾਂ ਭਰਾਵਾਂ ਨੇ ਆਪਣੇ ਘਰੇ ਟਾਈਮ ਕੱਢਿਆ ਅਤੇ
ਟਾਈਮ ਕੱਢਿਆ, ਬਹੁਤ ਬਹੁਤ।
ਜਿਵੇਂ ਤੁਸੀਂ ਤੁਹਾਨੂੰ ਤੁਹਾਨੂੰ ਪਿੰਡ ਵਾਲਿਆਂ ਨੇ ਸਰਪੰਚ ਬਣਾਇਆ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਨੂੰ ਹੁਣ ਮਿਲਦਾ ਪਿਆ?
ਸਾਰਿਆਂ ਦਾ ਬਹੁਤ ਬਹੁਤ ਸਾਨੂੰ ਤਾਂ ਪਹਿਲਾਂ ਹੀ ਬਹੁਤ ਵਧੀਆ ਮਿਲਦਾ ਸੀ ਐਕਸਪੀਰੀਅੰਸ, ਪਰ ਜਿਹੜਾ ਹੁਣ ਮਿਲਿਆ ਉਹ ਉਸ ਤੋਂ ਵੀ ਵੱਧ ਕੇ ਮਿਲੀ ਜਾਂਦਾ।
ਕੀ ਸੁਨੇਹਾ ਦਿਓਗੇ ਤੁਸੀਂ ਹੋਰ ਔਰਤਾਂ ਨੂੰ ਵੀ, ਮਤਲਬ ਵੀ ਉਹਨਾਂ ਨੂੰ, ਤੁਸੀਂ ਤਾਂ ਕੈਨੇਡਾ ਵਰਗੇ ਅਹ, ਦੇਸ਼ਾਂ 'ਚ ਰਹਿ ਕੇ ਆਏ ਜਿੱਥੇ ਬਹੁਤ ਪਾਵਰਾਂ ਔਰਤਾਂ ਕੋਲ?
ਹਾਂਜੀ, ਮੈਂ ਸਾਰੀਆਂ ਭੈਣਾਂ ਨੂੰ ਕਹੂੰਗੀ ਵੀ ਆਪਣੇ ਪਿੰਡਾਂ ਨੂੰ, ਆਪਣੇ ਸ਼ਹਿਰਾਂ ਨੂੰ, ਆਪਣੇ ਲੋਕਾਂ ਦੇ ਵਿੱਚ ਵਧੀਆ ਵਿਚਰ ਕੇ ਵਧੀਆ ਵਧੀਆ ਕੰਮ ਚਲਾਓ, ਬੰਦਿਆਂ ਦੇ ਬਰੋਬਰ ਹੋ ਕੇ ਕੰਮ ਤੋਰੋ। ਹਾਂਜੀ, thank you.
ਬਿਲਕੁਲ, ਕਿਉਂਕਿ ਇਹਨਾਂ ਨੇ ਮੈਸੇਜ ਦਿੱਤਾ ਕਿ ਉਹਨਾਂ ਔਰਤਾਂ ਨੂੰ ਜਿਹੜੀਆਂ ਦੱਬੀਆਂ ਕੁਚਲੀਆਂ, ਜਿਹੜੀਆਂ ਜੇ ਸਰਪੰਚ ਮੈਂਬਰ ਬਣਦੀਆਂ ਹੈਗੀਆਂ, ਉਹਨਾਂ ਨੂੰ ਅੱਗੇ ਆ ਕੇ ਆਪਣੀ ਰਾਏ ਰੱਖਣੀ ਚਾਹੀਦੀ ਹੈ, ਆਪਣੇ ਹਿਸਾਬ ਦੇ ਨਾਲ ਵੀ ਜਿਹੜੇ ਪਿੰਡਾਂ ਦੇ ਜਿਹੜੇ ਕਾਰੋਬਾਰ ਆ ਜਿਹੜੀ ਕੀਤੇ ਜਾ ਸਕਦੇ ਹੈਗੇ ਆ। ਇਸ ਕਰਕੇ ਇਹਨਾਂ ਨਾਲ ਹੀ ਗੱਲ ਕਰਨੀ ਜ਼ਰੂਰੀ ਸਮਝੀ ਹੈ। ਮੈਂ ਤੁਹਾਨੂੰ ਗੱਲਬਾਤ ਵਿਖਾ ਦਿੱਤੀ ਹੈਗੀ ਆ। ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਵੀ ਕਰੋਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਤਰਲੋਚਨ ਸਿੰਘ ਬਰਾੜ, ਪਿੰਡ ਮੱਲਕੇ ਤੋਂ।